ਸਤਿ ਸ਼੍ਰੀ ਅਕਾਲ, iWorld TV ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਜਸਪਾਲ ਮਾਨ ਤੇ ਤੁਸੀਂ ਦੇਖ ਰਹੇ ਹੋ ਸਪੈਸ਼ਲ ਐਪੀਸੋਡ। ਅੱਜ ਦੇ ਸਪੈਸ਼ਲ ਐਪੀਸੋਡ ਦੇ ਵਿੱਚ ਗੱਲਬਾਤ ਕਰਾਂਗੇ ਸੰਗਰੂਰ ਬਾਰੇ, ਲੋਕ ਸਭਾ ਹਲਕਾ ਸੰਗਰੂਰ ਦਾ। ਸੰਗਰੂਰ ਦੇ ਵਿੱਚ ਕੀ ਮਾਹੌਲ ਆ, ਕਿਸ ਤਰ੍ਹਾਂ ਦੇ ਨਾਲ ਚੱਲਦਾ ਪਿਆ, ਉਥੋਂ ਗਰਾਊਂਡ ਦੀ ਸਥਿਤੀ ਕੀ ਕਹਿੰਦੀ ਪਈ ਆ ਤੇ ਇਹਦੇ ਤੋਂ ਇਲਾਵਾ ਕੌਣ ਕਿੱਥੇ ਜੇ ਖੜਾ ਹੋਇਆ ਤੇ ਮੁਕਾਬਲਾ ਕਿਹਦੇ ਕਿਹਦੇ ਦਰਮਿਆਨ ਚੱਲਦਾ ਪਿਆ ਤੇ ਸੰਗਰੂਰ ਵਾਲੇ ਇਸ ਵਾਰ ਕਿਹਨੂੰ ਮਾਂਜਣ ਨੂੰ ਫਿਰਦੇ ਆ, ਸਾਰੇ ਵਿਸ਼ੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਆਪਣੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ Jagsir Singh Sandhu ਜੀ। ਤਾਂ ਸੰਧੂ ਸਾਹਿਬ ਦਾ ਪਹਿਲਾਂ ਸਵਾਗਤ ਕਰ ਲਈਏ, ਉਸ ਤੋਂ ਬਾਅਦ ਸਾਰੀਆਂ ਗੱਲਾਂ ਬਾਤਾਂ ਸੰਗਰੂਰ ਬਾਰੇ ਆਪਾਂ ਖੋਲ੍ਹਦੇ ਹਾਂ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਠੀਕ ਹੈ ਜੀ, ਮਿਹਰ ਹੈ ਮਾਲਕ ਦੀ।
ਜੀ। ਚਲੋ ਵਧੀਆ ਗੱਲ ਆ ਜੀ। ਅੱਛਾ ਸੰਧੂ ਸਾਹਿਬ, ਗੱਲਬਾਤ ਸ਼ੁਰੂ ਕਰੀਏ ਕਿ ਵੈਸੇ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਚਲੋ ਸੀਟਾਂ ਤਾਂ ਕਾਫੀ ਇਸ ਵਾਰ ਹੌਟ ਨੇ, ਪਰ ਮਾਹੌਲ ਉਨਾ ਗਰਮ ਨਹੀਂ ਹੋ ਰਿਹਾ ਜਿੰਨਾ ਕੁ ਬਣਨਾ ਚਾਹੀਦਾ ਸੀ। ਹੌਲੀ ਹੌਲੀ ਚਲੋ ਮਾਹੌਲ ਭਖ ਵੀ ਰਿਹਾ। ਸੰਗਰੂਰ ਦੇ ਵਿੱਚ ਹੁਣ ਮਾਹੌਲ ਕੁਝ ਬਣਿਆ ਜਾਂ ਹਾਲੇ ਵੀ ਮਾਹੌਲ ਥੋੜ੍ਹਾ ਥੋੜ੍ਹਾ ਠੰਡਾ ਹੀ ਚੱਲਦਾ ਪਿਆ? ਜੀ।
ਨਹੀਂ ਜੀ, ਸੰਗਰੂਰ ਦੇ ਵਿੱਚ ਜਦੋਂ ਤੋਂ ਕਾਂਗਰਸ ਪਾਰਟੀ ਨੇ Sukhpal Singh Khaira ਨੂੰ ਕੈਂਡੀਡੇਟ ਐਲਾਨ ਦਿੱਤਾ ਸੀ, ਉਸ ਸਮੇਂ ਤੋਂ ਹੀ ਸਰਗਰਮੀ ਹੈ ਜਿਹੜੀ ਲਗਾਤਾਰ ਵਧੀ ਹੋਈ ਹੈ।
ਜੀ
ਪਹਿਲਾਂ ਮਤਲਬ ਆਮ ਆਦਮੀ ਪਾਰਟੀ ਵੱਲੋਂ ਆਪਣੇ ਕੈਬਨਿਟ ਮੰਤਰੀ ਮੀਤ ਹੇਅਰ ਨੂੰ ਲੋਕ ਸਭਾ ਹਲਕਾ ਸੰਗਰੂਰ ਤੋਂ ਉਤਾਰਿਆ ਗਿਆ, ਜਦੋਂ ਸਾਰੀਆਂ ਉਹਨਾਂ ਨੇ ਅੱਠ ਸੀਟਾਂ ਦਾ ਐਲਾਨ ਕੀਤਾ ਸੀ, ਅੱਠ ਉਮੀਦਵਾਰਾਂ ਦਾ ਪਹਿਲੀ ਸੂਚੀ ਦੇ ਵਿੱਚ ਹੀ ਆ ਗਿਆ ਸੀ। ਤੇ ਦੂਸਰੇ ਪਾਸੇ ਸਿਟਿੰਗ ਐਮਪੀ ਸੀ ਜਿਹੜੇ Simranjeet Singh Mann ਸੰਗਰੂਰ ਤੋਂ, ਇਹ ਦੋਨੇ ਧਿਰਾਂ ਹੀ ਸਰਗਰਮ ਦਿਸਦੀਆਂ ਸੀ।
ਜੀ
ਪਰ Sukhpal Singh Khaira ਦੇ ਆਉਣ ਦੇ ਨਾਲ ਫਿਰ ਇਹ ਜਿਹੜੀ ਸਰਗਰਮੀ ਹੈ ਕਾਫੀ ਵਧੀ ਹੈਗੀ। ਹੁਣ ਮਤਲਬ ਤੇਜ਼ੀ ਹੈ ਜਿਹੜੀ ਲਗਾਤਾਰ ਸਾਡੇ ਚੋਣ ਪ੍ਰਚਾਰ ਦੇ ਵਿੱਚ ਆ ਰਹੀ ਹੈ, ਕਿਉਂਕਿ ਇੱਕ ਲੰਮਾ ਸਮਾਂ ਸੀਗਾ। ਹੁਣ ਸਾਡੇ ਪੰਜਾਬ ਦੀਆਂ ਜਿਹੜੀਆਂ ਸੱਤਵੇਂ ਗੇੜ ਦੇ ਵਿੱਚ ਚੋਣਾਂ ਹੋਣੀਆਂ ਸੀਗੀਆਂ, ਸੋ ਉਹਦੇ ਕਰਕੇ ਸਮਾਂ ਵੀ ਕਾਫੀ ਲੰਬਾ ਸੀਗਾ, ਸੋ ਇਹ ਵੀ ਫਰਕ ਰਿਹਾ ਹੈਗਾ। ਜਿਉਂ-ਜਿਉਂ ਦਿਨ ਨੇੜੇ ਆ ਰਹੇ ਆ, ਤਿਉਂ-ਤਿਉਂ ਸਰਗਰਮੀ ਹੈ ਜਿਹੜੀ ਵੱਧ ਰਹੀ ਹੈ ਜੀ।
ਜੀ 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 ਅੱਛਾ ਸੰਧੂ ਸਾਹਿਬ, ਇੱਕ ਚੀਜ਼ ਹੋਰ ਦੱਸੋ ਕਿ ਹੁਣ ਮੁਕਾਬਲੇ ਦੇ ਵਿੱਚ ਕਹਿ ਲਓ ਕਿ ਭਾਜਪਾ ਵਾਲੇ ਵੀ ਮੈਦਾਨ ਦੇ ਵਿੱਚ ਨਿੱਤਰ ਆਏ ਆ, ਹੁਣ ਮੁਕਾਬਲਾ ਕਿਹਦੇ ਕਿਹਦੇ ਦਰਮਿਆਨ ਹੈ? ਕਿਉਂਕਿ ਇਸ ਤਰ੍ਹਾਂ ਦੇ ਨਾਲ ਕੈਂਡੀਡੇਟ ਸਾਰੇ ਜ਼ਬਰਦਸਤ ਆ, ਮਤਲਬ ਵੱਡੇ ਫੇਸ ਨੇ ਚਲੋ, ਪਰ ਮੁਕਾਬਲਾ ਕਿਹਦੇ ਕਿਹਦੇ ਦਰਮਿਆਨ ਆ, ਕੌਣ ਕਿੱਥੇ ਜੇ ਖੜਾ ਹੋਇਆ, ਇਹ ਜ਼ਰੂਰੀ ਚੀਜ਼ ਜ਼ਰੂਰ ਜਿਹੜਾ ਥੋੜ੍ਹੀ ਥੋੜ੍ਹੀ ਸਥਿਤੀ ਸਪਸ਼ਟ ਕਰੋ ਕਿ ਕਿਸ ਤਰ੍ਹਾਂ ਦਾ ਮਾਹੌਲ ਆ ਹੁਣ।
ਮੈਂ ਬਿਲਕੁਲ ਜੀ, ਜਿਹੜੀ ਤੁਸੀਂ ਗੱਲ ਕਰਦੇ ਹੋ ਤਾਂ ਇਹ ਮਤਲਬ ਅਸਲ ਦੇ ਵਿੱਚ ਲੋਕਾਂ ਦਾ ਭਾਜਪਾ ਦੇ ਉਮੀਦਵਾਰ ਵੱਲ ਹੀ ਲੋਕਾਂ ਦਾ ਬਹੁਤਾ ਸੀਗਾ ਰੁਝਾਨ ਵੀ ਭਾਜਪਾ ਕਿਹਨੂੰ ਉਤਾਰਦੀ ਹੈ, ਕੌਣ ਭਾਜਪਾ ਵੱਲੋਂ ਆਉਂਦਾ ਗਾ, ਇਹ ਇਸ ਗੱਲ ਨੂੰ ਕਾਫੀ ਸ਼ਿੱਦਤ ਦੇ ਨਾਲ ਦੇਖਿਆ ਜਾਂਦਾ ਸੀਗਾ।
ਜੀ।
ਭਾਜਪਾ ਦੇ ਨਾਲ ਇਹ ਹੈ ਵੀ ਜਿਹੜੀ ਹਿੰਦੂ ਵੋਟ ਹੈ ਤਕਰੀਬਨ ਉਹ ਕਿੱਧਰ ਜਾਂਦੀ ਹੈ, ਕਿਸੇ ਪਾਸੇ ਕਿਸ ਤਰ੍ਹਾਂ ਜਾਂਦੀ ਹੈ, ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ, ਇਹ ਚੀਜ਼ ਹੈ ਜਿਹੜੀ ਇਹ ਕਾਫੀ ਕਾਊਂਟ ਕਰਦੀ ਹੈਗੀ। ਸੋ ਇਹ ਤੋਂ ਪਹਿਲਾਂ ਜੇ ਅਸੀਂ ਗੱਲ ਕਰਦੇ ਹਾਂ ਤਾਂ ਮੁਕਾਬਲਾ ਜਿਹੜਾ ਅਸਲ ਦੇ ਵਿੱਚ ਤੁਸੀਂ ਕਿਹਾ ਵੀ ਮੁਕਾਬਲਾ ਕਿਹਦੇ ਕਿਹਦੇ ਵਿੱਚ ਹੈ, ਮੁਕਾਬਲੇ ਦੇ ਵਿੱਚ ਤਿੰਨ ਧਿਰਾਂ ਹੀ ਦਿਖਾਈ ਦੇ ਰਹੀਆਂ ਨੇ ਫਿਲਹਾਲ, ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਮੀਤ ਹੇਅਰ ਹੈ ਤੇ Sukhpal Singh Khaira ਔਰ Simranjeet Singh Mann ਹੈ।
ਜੀ ਜੀ
ਕਿਉਂਕਿ ਭਾਜਪਾ ਦਾ ਉਸ ਤਰ੍ਹਾਂ ਜਿਸ ਤਰ੍ਹਾਂ ਦਾ ਵਿਰੋਧ ਹੈ ਪਿੰਡਾਂ ਦੇ ਵਿੱਚ ਹੋ ਰਿਹਾ ਤੇ ਉਹ ਵੀ ਹੋਣਾ, ਤੇ ਦੂਸਰੇ ਪਾਸੇ ਇਹਦਾ ਮੈਨੂੰ ਲੱਗਦਾ ਵੀ ਫਾਇਦਾ ਹੈ ਜਿਹੜਾ ਇਹ ਮੀਤ ਹੇਅਰ ਨੂੰ ਹੋਣ ਦੀ ਸੰਭਾਵਨਾ ਜ਼ਿਆਦਾ ਲੱਗਦੀ ਹੈ, ਕਿਉਂਕਿ ਸ਼ਹਿਰੀ ਵੋਟ ਆ ਜਿਹੜੀ ਉਹ ਡਿਵਾਈਡ ਹੋ ਜਾਣੀ ਹੈਗੀ, ਖਾਸ ਕਰਕੇ ਹਿੰਦੂ ਵੋਟ ਆ ਜਿਹੜੀ ਉਹ ਤਿੰਨ ਖੇਮਿਆਂ ਚ ਚਾਰ ਵੰਡੀ ਜਾਣੀ ਹੈਗੀ। ਸੋ ਉਹ ਉਹਦਾ ਇਹਨਾਂ ਨੂੰ ਲੱਗਦਾ ਜਿਸ ਤਰ੍ਹਾਂ ਦਾ ਕਿ ਭਾਜਪਾ ਦੇ ਜੇ ਮਜ਼ਬੂਤ ਕੈਂਡੀਡੇਟ ਇੱਥੇ ਮਤਲਬ ਟੱਕਰ ਦਿੰਦਾ ਹੈਗਾ ਤਕੜੀ, ਤਾਂ ਉਹਦੇ ਨਾਲ ਮਤਲਬ ਫਾਇਦਾ ਜਿਹੜਾ ਕੁਛ ਨਾ ਕੁਛ ਉਹ ਆਮ ਆਦਮੀ ਪਾਰਟੀ ਨੂੰ ਹੋਊਗਾ।
ਜੀ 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 ਅੱਛਾ, ਤੇ ਪੇਂਡੂ ਖੇਤਰਾਂ ਦੇ ਵਿੱਚ, ਸ਼ਹਿਰੀ ਤਾਂ ਚਲੋ ਤੁਸੀਂ ਦੱਸ ਦਿੱਤਾ ਕਿ ਵੋਟ ਆ ਡਿਵਾਈਡ ਹੋ ਜਾਏਗੀ ਕਿਉਂਕਿ ਹਿੰਦੂ ਚਿਹਰੇ ਕਰਕੇ ਫਰਕ ਵੀ ਪਏਗਾ, ਪਰ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ ਪਿੰਡਾਂ ਦੇ ਵਿੱਚ? ਕਿਉਂਕਿ ਜ਼ਿਆਦਾਤਰ ਜਿਹੜੇ ਹਲਕੇ ਆ ਉੱਥੇ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਤਾਂ ਬੇਸ਼ੱਕ ਚਲੋ ਸਿਟਿੰਗ ਐਮ ਐਮਪੀ ਹੈਗੇ ਨੇ Simranjeet Singh Mann, ਉਹਨਾਂ ਦਾ ਵੀ ਆਪਣਾ ਇੱਕ ਆਧਾਰ ਆ, ਪਰ ਪਿੰਡਾਂ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ, ਪਿੰਡਾਂ ਦੇ ਵਿੱਚ ਕੌਣ ਕਿੱਥੇ ਜੇ ਖੜਾ ਹੋਇਆ?
ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦੀ ਅਸੀਂ ਗੱਲ ਕਰਦੇ ਹਾਂ ਜੀ, ਪਿੰਡਾਂ ਦੇ ਵਿੱਚ ਬਹੁਤਾ ਮਤਲਬ ਰੁਝਾਨ ਹੈ ਜਿਹੜਾ ਉਹ ਪਿਛਲੇ ਸਮੇਂ ਦੌਰਾਨ Simranjeet Singh Mann ਅਪ ਦਿਖਾਈ ਦੇ ਰਹੇ ਸੀਗੇ ਲੋਕ ਜ਼ਿਆਦਾ, ਕਿਉਂਕਿ ਪਿਛਲੀ ਵਾਰ ਵੀ ਇਹਨਾਂ ਨੂੰ ਵੋਟ ਪਈ ਹੈਗੀ, ਇਸ ਵਾਰ ਵੀ ਲੱਗਦਾ ਸੀ।
ਜੀ
ਪਰ Sukhpal Singh Khaira ਦੇ ਆਉਣ ਦੇ ਨਾਲ ਮਤਲਬ ਜਿਹੜੀਆਂ ਤਿੰਨੇ ਧਿਰਾਂ ਨੇ ਬਰਾਬਰ ਜਿਹੇ ਹੋ ਕੇ ਖੜ ਗਈਆਂ ਨੇ ਜੀ। ਉਹ ਹੁਣ ਇਹਨਾਂ ਦਾ ਮੁਕਾਬਲਾ ਮਤਲਬ ਤਿੰਨੇ ਤਿੰਨੇ ਧਿਰਾਂ ਦੇ ਵਿੱਚ ਹੀ ਚਲਿਆ ਗਿਆ।
ਜੀ
ਉਹ ਕੁਛ ਵੋਟ ਆ ਜਿਹੜੀ ਪੇਂਡੂ ਖੇਤਰ ਦੇ ਵਿੱਚੋਂ ਕਾਂਗਰਸ ਪਾਰਟੀ ਨੂੰ ਵੀ ਜਾਣੀ ਆ ਤੇ ਜਿਹੜੀ ਆਮ ਆਦਮੀ ਪਾਰਟੀ ਹੈ ਉਹਦੀ ਵੀ ਵੋਟ ਆ। ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਡਾ ਜਿਹੜਾ ਪਲੱਸ ਪੁਆਇੰਟ ਆ ਇਹਨਾਂ ਦਾ, ਜਿਹੜਾ ਬਿਜਲੀ ਫ੍ਰੀ ਵਾਲਾ ਨਾ ਜੀ ਕੀਤਾ ਇਹਨਾਂ ਨੇ, ਜਿਹੜਾ ਜ਼ੀਰੋ ਬਿੱਲ ਵਾਲਾ, ਉਹ ਇਹਨਾਂ ਦੇ ਲਈ ਵੱਡਾ ਪਲੱਸ ਪੁਆਇੰਟ ਆ।
ਜੀ
ਬਾਕੀ ਚਾਹੇ ਬਹੁਤੇ ਵਾਅਦੇ ਆ ਹੋਰ ਆ ਜਿਹੜੇ ਉਹਨਾਂ ਦਾ ਬਹੁਤ ਸਾਰੀਆਂ ਆਲੋਚਨਾਵਾਂ ਵੀ ਹੋ ਰਹੀਆਂ ਨੇਗੀਆਂ, ਜਿਵੇਂ ਉਹ ਹਜ਼ਾਰ ਰੁਪਇਆ ਬੀਬੀਆਂ ਵਾਲੇ ਦੀ ਗੱਲ ਕਰ ਚੱਲਦੀ ਹੈ ਜਾਂ ਹੋਰ ਆ, ਬਹੁਤ ਸਾਰੇ ਇਸ ਤਰ੍ਹਾਂ ਦੇ ਵਾਅਦੇ ਵੀ ਨੇਗੇ, ਔਰ ਇਹਨਾਂ ਦਾ ਨਾਂ ਮਿਲਣਾ ਬਹੁਤਾ ਮਤਲਬ ਇਹ ਵੀ ਲੱਗਦਾ ਵੀ ਲੋਕਾਂ ਤੋਂ ਇੱਕ ਤਰ੍ਹਾਂ ਟੁੱਟ ਗਏ, ਜਿਸ ਤਰ੍ਹਾਂ ਇਹ ਸਰਕਾਰ ਆਉਣ ਤੋਂ ਬਾਅਦ ਤਾਂ ਬਿਲਕੁਲ ਹੀ ਟੁੱਟ ਗਏ ਹੈਗੇ ਇੱਕ ਤਰ੍ਹਾਂ ਦੇ ਨਾਲ। ਵੱਡੀ ਇਹਨਾਂ ਦੀ ਇੱਕ ਜਿਹੜੀ ਕਮਜ਼ੋਰੀ ਹੈ ਆਪ ਵਾਲਿਆਂ ਦੀ ਉਹ ਇਹ ਰਹੀ ਹੈ ਕਿ ਇਹਨਾਂ ਨੇ ਦੋ ਨੰਬਰ ਦੀ ਲੇਅਰ ਹੀ ਨਹੀਂ ਖੜੀ ਹੋਣ ਦਿੱਤੀ ਹੈਗੀ ਕਿਤੇ ਵੀ। ਤੁਸੀਂ ਕਿਸੇ ਵੀ ਹਲਕੇ ਦੇ ਵਿੱਚ ਨਿਗਾਹ ਮਾਰ ਲਓ, ਉੱਥੋਂ ਦਾ ਜਿਹੜਾ ਐਮ ਐਲ ਏ ਆ ਉਹਦੇ ਨਾਲ ਹੀ ਪੰਜ ਸੱਤ ਬੰਦੇ ਆ, ਉਹ ਨਾਲ ਹੀ ਤੁਰੇ ਫਿਰਦੇ ਨੇ।
ਜੀ
ਮਤਲਬ ਮਗਰ ਜਿਹੜੇ ਜਿਹੜੇ ਮੰਤਰੀ ਬਣ ਗਏ ਉਹਨਾਂ ਦਾ ਤਾਂ ਵੀ ਬੁਰਾ ਹਾਲ ਆ, ਉਹਨਾਂ ਦੇ ਮਗਰ ਕੋਈ ਉਸ ਤਰ੍ਹਾਂ ਦਾ ਮਤਲਬ ਕੋਈ ਦਫ਼ਤਰ ਜਾਂ ਕੋਈ ਇਹਨਾਂ ਦਾ ਜਿਹੜਾ ਢਾਂਚਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਜਿਵੇਂ ਜਥੇਬੰਦਕ ਢਾਂਚਾ ਹੁੰਦਾ ਪਾਰਟੀਆਂ ਦਾ, ਉਹ ਉਹਦੀ ਵੱਡੀ ਕਮਜ਼ੋਰੀ ਆਮ ਆਦਮੀ ਪਾਰਟੀ ਨੂੰ ਰਹੀ ਹੈਗੀ।
ਜੀ
ਉਹ ਉਹਦਾ ਮਤਲਬ ਖਮਿਆਜਾ ਵੀ ਝੱਲਣਾ ਪੈਣਾ ਇਹਨਾਂ ਨੂੰ, ਉਸ ਗੱਲ ਦੇ ਸ਼ਾਇਦ ਹੁਣ ਸ਼ਿੱਦਤ ਨਾਲ ਮਹਿਸੂਸ ਵੀ ਕਰ ਰਹੇ ਆ। ਹੁਣ ਜਿਸ ਤਰ੍ਹਾਂ ਮਤਲਬ ਮੀਤ ਹੇਅਰ ਦੀ ਗੱਲ ਕਰਦੇ ਆਪਾਂ ਤਾਂ ਮੀਤ ਹੇਅਰ ਦੀ ਚੋਣ ਨੂੰ ਪਹਿਲਾਂ ਜ਼ਿਆਦਾਤਰ ਲੋਕ ਇਸ ਪੱਖ ਨਾਲ ਦੇਖਦੇ ਸੀਗੇ ਕਿ ਸ਼ਾਇਦ ਮੀਤ ਹੇਅਰ ਹੈ ਜਿਹੜਾ ਇਹਨੂੰ ਮਤਲਬ ਵੀ ਅਣਮੰਨੇ ਮਨ ਦੇ ਨਾਲ ਚੋਣ ਲੜ ਰਿਹਾ, ਇਹਦੀ ਪ੍ਰਮੋਸ਼ਨ ਨਹੀਂ, ਇਹਦੀ ਡਿਮੋਸ਼ਨ ਕੀਤੀ ਗਈ ਹੈਗੀ, ਕਿਉਂਕਿ ਪੰਜਾਬ ਦੇ ਵਿੱਚ ਮੰਤਰੀ ਸੀ, ਹੁਣ ਪਿੱਛੇ ਇੰਨੇ ਮਹਿਕਮੇ ਪਹਿਲਾਂ ਜਿਹੜੇ ਉਹ ਖੋਲੇ ਗਏ, ਫਿਰ ਯੂਥ ਦੀ ਪ੍ਰਧਾਨਗੀ ਖੋਲੀ ਗਈ, ਉਸ ਤੋਂ ਬਾਅਦ ਮਤਲਬ ਉਹ ਹੁਣ ਟਿਕਟ ਦੇ ਕੇ ਇੱਕ ਐਮਪੀ ਦੀ ਟਿਕਟ ਦੇ ਕੇ ਮੈਦਾਨ ਦੇ ਵਿੱਚ ਭੇਜ ਦਿੱਤਾ ਗਿਆ। ਸੋ ਲੋਕਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਵੀ ਪ੍ਰਚਾਰ ਪਹਿਲਾਂ ਹੋਇਆ ਸੀਗਾ, ਪਰ ਹੁਣ ਉਸ ਪ੍ਰਚਾਰ ਨੂੰ ਕਾਟ ਇਸ ਕਰਕੇ ਮਿਲਿਆ ਵੀ Bhagwant Singh Mann ਹੋਣਾ ਨੇ ਜਿਹੜੀ ਸੰਗਰੂਰ ਦੀ ਚੋਣ ਹੈ ਉਹਨੂੰ ਸੀਐਮ ਸਾਹਿਬ ਨੇ ਖੁਦ ਹੈਂਡਲ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਹੈ।
ਜੀ
ਉਹਨਾਂ ਨੇ ਆਪਣੇ ਮੀਡੀਆ ਡਾਇਰੈਕਟਰ ਬਲਤੇਜ ਸਿੰਘ ਪੰਨੂ ਨੂੰ ਜਿਹੜਾ ਬਰਨਾਲੇ ਦਾ ਇੰਚਾਰਜ ਬਣਾ ਕੇ ਪੱਕੇ ਤੌਰ ਤੇ ਬਰਨਾਲੇ ਦੇ ਵਿੱਚ ਭੇਜਿਆ ਗਿਆ ਔਰ ਉਹ ਮੀਤ ਹੇਅਰ ਦੇ ਨਾਲੋਂ ਵੱਖਰੇ ਤੌਰ ਦੇ ਉੱਪਰ ਹਲਕਾ ਸੰਗਰੂਰ ਦੇ ਵਿੱਚ ਉਹ ਆਪਣੀਆਂ ਮੀਟਿੰਗਾਂ ਵੀ ਕਰ ਰਹੇ ਆ। ਜਿਹੜੇ ਰੁੱਸੇ ਹੋਏ ਲੋਕ ਨੇ, ਪੁਰਾਣੇ ਵਰਕਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵਾਸਤਾ ਵੀ ਦੇ ਰਹੇ ਨੇ ਕਿ ਇਹ ਚੋਣ ਆ ਜਿਹੜੀ ਇਹ Bhagwant Singh Mann ਹੋਣਾ ਦੀ ਚੋਣ ਸਮਝ ਕੇ ਲੜੀ ਜਾਵੇ, ਨਾ ਕਿ ਮੀਤ ਹੇਅਰ ਦੀ। ਸੋ ਉਹਦੇ ਨਾਲ ਫਰਕ ਵੀ ਪੈ ਰਿਹਾ।
ਜੀ
ਬਹੁਤ ਸਾਰੇ ਪੁਰਾਣੇ ਜਿਹੜੇ ਨਾਰਾਜ਼ ਬੈਠੇ ਸੀ ਆਮ ਆਪ ਦੇ ਜਿਹੜੇ ਅਸਲ ਪੁਰਾਣੇ, ਜਿਹਨੂੰ ਆਪਾਂ ਕਹਿੰਦੇ ਹਾਂ ਦੋ ਹਜ਼ਾਰ ਚੌਦਾਂ ਤੋਂ ਤੁਰੇ ਹੋਏ ਲੋਕ ਸੀਗੇ, ਜਿਹੜੇ ਹੌਲੀ ਹੌਲੀ ਮਤਲਬ ਪਿਛਾਂਹ ਹਟ ਗਏ ਤੇ ਨਵੇਂ ਲੋਕ ਅੱਗੇ ਆ ਗਏ ਸੀਗੇ। ਹੁਣ ਤਾਂ ਖਾਸ ਕਰਕੇ ਦਲ ਬਦਲੂ ਬਹੁਤੇ ਨੇੜੇ ਹੋਏ ਹੋਏ ਨੇ ਅੱਜ ਕੱਲ੍ਹ ਦੇ ਜਿਹੜੇ ਆਪ ਵਾਲਿਆਂ ਦੇ ਆਗੂ ਨੇ, ਚਾਹੇ ਇਹਨਾਂ ਦੇ ਐਮ ਐਲ ਏ ਨੇ, ਚਾਹੇ ਇਹਨਾਂ ਦੇ ਲੀਡਰ ਨੇ, ਉਹਨਾਂ ਦੇ ਨਾਲ ਬਹੁਤੇ ਤੁਹਾਨੂੰ ਦਲ ਬਦਲੂ ਹੀ ਦਿਸਣਗੇ ਜਿਹੜੇ ਕਾਂਗਰਸ ਜਾਂ ਅਕਾਲੀ ਦਲ ਤੋਂ ਆ। ਜਿਹੜੇ ਇਹਨਾਂ ਦੇ ਅਸਲ ਜਿਹਨੂੰ ਵਲੰਟੀਅਰ ਕਹਿੰਦੇ, ਜਿਹਨੂੰ Bhagwant Mann ਭਮੱਕੜ ਕਹਿੰਦੇ ਹੁੰਦੇ, ਉਹ ਭਮੱਕੜ ਸਾਰੇ ਪਾਸੇ ਹੋਏ ਬੈਠੇ ਨੇ।
ਜੀ
ਉਹ ਭਮੱਕੜਾਂ ਨੂੰ ਤੋੜਨ ਦੀ ਕੋਸ਼ਿਸ਼ ਆ ਜਿਹੜੀ ਉਹ ਉਹ ਵਿੱਢੀ ਹੋਈ ਆ, ਹੁਣ ਉਹਨਾਂ ਨੂੰ ਹੌਲੀ ਹੌਲੀ ਰਾਬਤੇ 'ਚ ਲਿਆ ਜਾ ਰਿਹਾ। ਸੋ ਲੱਗਦਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਜਿਹੜੀ ਚੋਣ ਮੁਹਿੰਮ ਹੈ ਇਹ ਹੋਰ ਮਤਲਬ ਤੇਜ਼ ਹੋਊਗੀ ਔਰ ਆਪ ਦਾ ਜ਼ੋਰ ਆ ਜਿਹੜਾ ਬਹੁਤ ਜ਼ਿਆਦਾ, ਜੇ ਆਪਾਂ ਕਹਿ ਦਈਏ Sukhpal Singh Khaira ਦੇ ਆਉਣ ਤੋਂ ਬਾਅਦ ਖੁਦ ਇੰਟਰਸਟ ਹੈ ਜਿਹੜਾ ਉਹ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਹੋਣੀ ਲੈ ਰਹੇ ਨੇ ਸੰਗਰੂਰ ਦੇ ਵਿੱਚ, ਔਰ ਇਹ ਵਕਾਰ ਦਾ ਸਵਾਲ ਬਣ ਗਈ ਆ ਜਿਹੜੀ ਸੰਗਰੂਰ ਸੀਟ ਉਹਨਾਂ ਦੀ। ਜੀ
ਜੀ ਜੀ ਜੀ ਮੈਂ ਸੰਧੂ ਸਾਹਿਬ ਤੁਹਾਡੇ ਤੋਂ ਦੋ ਤਿੰਨ ਚੀਜ਼ਾਂ ਹੋਰ ਸਮਝਣੀਆਂ ਚਾਹੂੰਗਾ ਕਿ ਮੀਤ ਹੇਅਰ ਆ ਗਏ, ਚਲੋ ਠੀਕ ਆ ਕਿ ਸਥਿਤੀ ਠੀਕ ਆ, ਉਹਨਾਂ ਦੀ ਟੱਕਰ ਦੇ ਵਿੱਚ ਨੇ ਇਸ ਵੇਲੇ, ਹੈ ਨਾ। ਮੀਤ ਹੇਅਰ ਜੇ ਫਰਜ਼ ਕਰੋ ਜਿੱਤ ਜਾਂਦੇ ਆ ਚੋਣ, ਚਲੇ ਜਾਂਦੇ ਆ ਅੱਗੇ, ਤਾਂ ਉਹ ਤੋਂ ਬਾਅਦ ਅੱਗੇ ਕਿਹਦੀ ਚਰਚਾ ਚੱਲਦੀ ਪਈ ਆ?
ਜੀ
ਜਿਸ ਜਿਸ ਤਰ੍ਹਾਂ ਦੇ ਨਾਲ ਹੁਣ ਗੋਲਡੀ ਦੀ ਚਰਚਾ ਕਿ ਗੋਲਡੀ ਆ ਗਏ ਆਮ ਆਦਮੀ ਪਾਰਟੀ ਦੇ ਵਿੱਚ, ਦਲਵੀਰ ਗੋਲਡੀ, ਉਹਨਾਂ ਨੂੰ ਸੰਗਰੂਰ ਤੋਂ ਲੜਾਇਆ ਜਾ ਸਕਦਾ, ਭਾਵ ਕਿ ਬਰਨਾਲੇ ਤੋਂ ਐਮਪੀ ਐਮਐਲਏ ਲੜਾਇਆ ਜਾ ਸਕਦਾ। ਤੇ ਇਹਦੇ ਤੋਂ ਇਲਾਵਾ ਕਹਿੰਦੇ ਇੱਕ ਦੋ ਹੋਰ ਨੇੜੂ ਵੀ ਨੇ, ਉਹ ਕਿਹਦੀ ਕਿਹਦੀ ਚਰਚਾ ਚੱਲਦੀ ਪਈ ਹੈ ਇੱਥੇ ਤੁਹਾਡੇ ਹਲਕੇ ਦੇ ਵਿੱਚ?
ਵੀ ਦੇਖੋ ਇੱਥੇ ਜਿਹੜੀ ਗੱਲ ਤੁਸੀਂ ਕਰਦੇ ਹੋ ਦਲਵੀਰ ਗੋਲਡੀ ਦੀ, ਹੋ ਸਕਦਾ ਹੈ ਕਿਉਂਕਿ ਜਦੋਂ ਪਾਰਟੀਆਂ ਦੀਆਂ ਦਲ ਬਦਲੀਆਂ ਹੁੰਦੀਆਂ ਨੇ, ਵੱਡੇ ਬੰਦੇ ਇਸ ਤਰ੍ਹਾਂ ਪੱਟੇ ਜਾਂਦੇ, ਉਹਨਾਂ ਨੂੰ ਲਾਰੇ ਲੱਪੇ ਲਾਉਂਦੀਆਂ ਨੇ ਪਾਰਟੀਆਂ, ਪਰ ਉਹ ਗੱਲ ਤਾਂ ਪਹਿਲਾਂ ਹੀ ਲੱਗਦਾ ਸਪਸ਼ਟ ਹੋ ਗਈ ਹੈ ਕਿ ਇਹਨਾਂ ਨੇ ਗਿਆਰਾਂ ਮੈਂਬਰੀ ਕੰਪੇਨ ਕਮੇਟੀ ਇੱਕ ਅਨਾਉਂਸ ਕੀਤੀ ਹੈ ਸੰਗਰੂਰ ਦੇ ਲਈ, ਉਹਦੇ ਵਿੱਚ ਦਲਵੀਰ ਗੋਲਡੀ ਦਾ ਨਾਂ ਹੈ ਨਹੀਂਗਾ।
ਜੀ ਜੀ ਜੀ
ਤੇ ਇਹ ਗੱਲ ਦੱਸ ਰਹੀ ਹੈ ਵੀ ਕਿੰਨੀ ਕੁ ਅਹਿਮੀਅਤ ਉਹਨਾਂ ਨੂੰ ਸ਼ਾਇਦ ਆਉਣ ਵਾਲੇ ਸਮੇਂ 'ਚ ਮਿਲੂਗੀ ਜੇ ਉਹਨਾਂ ਨੂੰ ਪਹਿਲੀ ਸੂਚੀ ਦੇ ਵਿੱਚ ਹੀ ਨਹੀਂ ਲਿਆ ਗਿਆ ਹੈ।
ਜਦੋਂ ਕਿ ਤਕਰੀਬਨ ਸਾਰੇ ਐਮ ਐਲ ਏ ਨੇ ਉਹਦੇ ਵਿੱਚ, ਹਲਕਾ ਇੰਚਾਰਜ ਨੇ, ਹੋਰ ਵੀ ਨੇਗੇ। ਸੋ ਇਹ ਇਹ ਇਹਨਾਂ ਦਾ ਜਿਹੜਾ ਮਤਲਬ ਨਾਂ ਲੈਣਾ ਇਹਨਾਂ ਨੂੰ ਵਿੱਚ, ਸੋ ਉਹ ਦੱਸ ਰਿਹਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਗੱਲ ਕੁਝ ਹੋਰ ਹੋ ਜਾਣੀ ਆ, ਅੱਜ ਦੀਆਂ ਗੱਲਾਂ ਕੁਝ ਹੋਰ ਨੇ, ਇਲੈਕਸ਼ਨ ਲੜੀ ਗਈ, ਕੀ ਬਣਨਾ ਉਸ ਤੋਂ ਬਾਅਦ। ਸੋ ਇਹ ਇਹ ਵੀ ਚਰਚਾ ਜਿਹੜੀ ਤੁਹਾਡੀ ਗੱਲ ਆ, ਚਰਚਾ ਜ਼ਰੂਰ ਹੈ ਵੀ ਉਹਨਾਂ ਨੂੰ ਇਹ ਵਾਅਦਾ ਜਿਹੜਾ ਕੀਤਾ ਗਿਆ ਵੀ ਜੇ ਮੀਤ ਹੇਅਰ ਜਿੱਤਦਾ ਤਾਂ ਤੁਹਾਨੂੰ ਬਰਨਾਲੇ ਤੋਂ ਐਮ ਐਲ ਏ ਬਣਾ ਦਿੱਤਾ ਜਾਊਗਾ।
ਜੀ
ਸੋ ਪਰ ਦੂਜੀ ਗੱਲ ਇਹ ਵੀ ਹੈ ਵੀ ਦਲਵੀਰ ਗੋਲਡੀ ਦਾ ਬਰਨਾਲੇ ਦੇ ਵਿੱਚ ਕੋਈ ਉਸ ਤਰ੍ਹਾਂ ਦਾ ਕੋਈ ਸੰਪਰਕ ਹੈ ਜਿਹੜਾ ਉਹ ਨਹੀਂ ਹੈਗਾ, ਕੋਈ ਉਸ ਤਰ੍ਹਾਂ ਦਾ ਬਰਨਾਲੇ ਦੇ ਵਿੱਚ ਉਹਨਾਂ
ਜੀ ਜੀ ਸ਼ਾਇਦ ਤੁਹਾਡੀ ਆਵਾਜ਼ ਕੱਟੀ ਗਈ ਸੰਧੂ ਸਾਹਿਬ। ਅੱਛਾ, ਦਲਬੀਰ ਗੋਲਡੀ ਦਾ ਕੋਈ ਜ਼ਿਆਦਾ ਤੁਸੀਂ ਕਹਿੰਦੇ ਹੋ ਕਿ ਬਰਨਾਲੇ ਵਾਲੇ ਪਾਸੇ ਨੂੰ ਹੈ ਨਹੀਂ ਗਾ?
ਬਰਨਾਲੇ ਹਾਂ ਬਰਨਾਲੇ ਵਾਲੇ ਪਾਸੇ ਉਹਨਾਂ ਦਾ ਕੋਈ ਜ਼ਿਆਦਾ ਤਾਲਮੇਲ ਹੈ ਨਹੀਂਗਾ ਉਸ ਤਰ੍ਹਾਂ ਦਾ ਕੋਈ ਇੱਥੇ, ਕਿਉਂਕਿ ਧੂਰੀ ਹਲਕੇ ਦਾ, ਦਾ ਫਰਕ ਆ ਸਾਡੇ ਨਾਲੋਂ, ਉਹਦੇ ਨਾਲ ਮਤਲਬ ਧੂਰੀ 'ਚ ਜ਼ਰੂਰ ਉਹਨਾਂ ਦਾ ਹੋ ਸਕਦਾ ਬੋਲਬਾਲਾ, ਇੱਥੇ ਨਹੀਂ ਹੈ।
ਜੀ ਜੀ
ਤੇ ਦੂਸਰੇ ਨੰਬਰ ਤੇ ਜੇ ਗੱਲ ਕਰੀਏ ਤਾਂ ਐਮਪੀ ਦੀ ਜਿਹੜੀ ਚੋਣ ਚੋਣ ਤੋਂ ਪਹਿਲਾਂ ਜਦੋਂ ਸਰਕਾਰ ਨੇ ਇਹ ਸ਼ਾਇਦ ਫੈਸਲਾ ਨਹੀਂ ਲਿਆ ਸੀ ਆਮ ਆਦਮੀ ਪਾਰਟੀ ਨੇ ਨੇ ਕਿ ਆਪਣੇ ਜਿਹੜੇ ਵਜ਼ੀਰ ਆ ਉਹਨਾਂ ਨੂੰ ਅਸੀਂ ਕੈਬਨਿਟ ਮੰਤਰੀਆਂ ਨੂੰ ਚੋਣ ਲੜਾਵਾਂਗੇ, ਉਦੋਂ ਪਹਿਲਾਂ ਜਿਹੜੇ ਜ਼ਿਲ੍ਹਾ
ਜੀ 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 ਤੁਹਾਡੀ ਆਵਾਜ਼ ਨਾ ਵਿੱਚ ਦੀ ਥੋੜੀ ਘੱਟ ਜਾਂਦੀ ਆ ਸੰਧੂ ਸਾਹਿਬ, ਪਲੀਜ਼ ਥੋੜਾ ਜਿਹਾ ਜਾਂ ਤਾਂ ਫੋਨ ਵਗੈਰਾ ਆਪਣਾ ਨੇੜੇ ਕਰ ਲਓ ਜਾਂ ਥੋੜਾ ਮਤਲਬ ਥੋੜਾ ਬੋਲੋ ਉੱਚੀ। ਜੀ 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 ਗੱਲ ਕਰ ਜਾਰੀ ਰੱਖੋ ਤੁਸੀਂ ਆਪਣੀ ਨਾਲ ਨਾਲ।
ਜੀ ਹਾਂਜੀ ਬਿਲਕੁਲ ਜੀ।
ਜੀ
ਮਤਲਬ ਜਦੋਂ ਆਮ ਆਦਮੀ ਪਾਰਟੀ ਨੇ ਇੱਥੇ ਜਿਹੜੀ ਕਵਾਇਦ ਆ ਲੋਕ ਸਭਾ ਚੋਣਾਂ ਦੀ ਤੋਰੀ ਆ, ਤਾਂ ਉਦੋਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਬਾਠ, ਜਿਹੜੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਵੀ ਨੇ, ਉਹਨਾਂ ਨੂੰ ਸ਼ਾਇਦ ਮੈਦਾਨ ਦੇ ਵਿੱਚ ਉਤਾਰਨ ਦੀ ਹਰੀ ਝੰਡੀ ਆ ਜਿਹੜੀ ਦਿੱਤੀ ਗਈ ਸੀ।
ਜੀ
ਉਹ ਪਿਛਲੀ ਦੀਵਾਲੀ ਤੋਂ ਲਾ ਕੇ ਲਗਾਤਾਰ ਸਰਗਰਮ ਰਹੇ ਆ।
ਜੀ
ਦੀਵਾਲੀ ਵਕਤ ਵੇਲੇ ਉਹਨਾਂ ਨੇ ਉਸ ਤਰ੍ਹਾਂ ਹੀ ਕੰਪੇਨ ਕੀਤੀ ਜਿਸ ਤਰ੍ਹਾਂ ਇੱਕ ਉਮੀਦਵਾਰ ਕਰਦਾ, ਕੱਲੀ ਕੱਲੀ ਦੁਕਾਨ ਤੇ ਜਾ ਕੇ ਲੋਕਾਂ ਨੂੰ ਵਧਾਈ ਦੇ ਕੇ ਆਉਣੀ ਬਾਜ਼ਾਰ ਦੇ ਵਿੱਚ, ਜਾਂ ਉਹ ਇਸੇ ਤਰ੍ਹਾਂ ਵਿਚਰ ਰਹੇ ਸੀ, ਇੱਕ ਇਹ ਜਿਹੇ ਮਤਲਬ ਉਮੀਦਵਾਰ ਦੇ ਤੌਰ ਤੇ ਵਿਚਰ ਰਹੇ ਸੀ। ਸ਼ਾਇਦ ਉਹਨਾਂ ਨੂੰ ਉੱਪਰੋਂ ਕੋਈ ਹਰੀ ਝੰਡੀ ਦਿੱਤੀ ਗਈ ਆ। ਪਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਫੈਸਲਾ ਕਰ ਲਿਆ ਵੀ ਉਹ ਆਪਣੇ ਕੈਬਨਿਟ ਮੰਤਰੀਆਂ ਨੂੰ ਮਤਲਬ ਚੋਣ ਮੈਦਾਨ ਦੇ ਵਿੱਚ ਉਤਾਰੂਗੀ। ਤਾਂ ਫਿਰ ਉਹ ਇਹ ਮੰਨ ਸਕਦੇ ਆ ਵੀ ਜੇ ਸੀਟ ਖਾਲੀ ਹੁੰਦੀ ਆ ਤਾਂ ਵੱਡਾ ਦਾਅਵੇਦਾਰ ਇਹਦੇ ਵਿੱਚ ਜਿਹੜਾ ਹੈਗਾ ਉਹ ਗੁਰਦੀਪ ਸਿੰਘ ਬਾਠ ਵੀ ਹੋ ਸਕਦਾ ਹੈਗਾ, ਕਿਉਂਕਿ ਉਹ ਜ਼ਿਲ੍ਹਾ ਪ੍ਰਧਾਨ ਵੀ ਹੈ ਔਰ ਉਹਨੇ ਇੱਥੇ ਕੰਮ ਵੀ ਬਹੁਤ ਜ਼ਿਆਦਾ ਕੀਤਾ ਨੱਠ ਕੇ, ਮਤਲਬ ਲੋਕਾਂ ਦੇ ਨਾਲ ਮੀਤ ਹੇਅਰ ਦੀ ਗੈਰ ਹਾਜ਼ਰੀ 'ਚ ਜੇ ਆਮ ਆਦਮੀ ਪਾਰਟੀ ਵੱਲੋਂ ਵਿਚਰ ਰਿਹਾ ਸੀ ਤਾਂ ਉਹ ਗੁਰਦੀਪ ਬਾਠ ਹੀ ਹੈ ਇੱਥੇ।
ਜੀ
ਸੋ ਇਸ ਤਰ੍ਹਾਂ ਦਾ ਜ਼ਿਕਰ ਵੀ ਹੈ ਵਿੱਚ। ਹੁਣ ਜ਼ਿਕਰ ਜਿਸ ਤਰ੍ਹਾਂ ਇੱਥੇ ਬਲਤੇਜ ਪੰਨੂ ਨੂੰ ਭੇਜਿਆ ਗਿਆ, ਸੋ ਇਹ ਵੀ ਜ਼ਿਕਰ ਚੱਲ ਪਿਆ ਗਾ ਵੀ ਸ਼ਾਇਦ ਆਪਣੇ ਮੀਡੀਆ ਐਡਵਾਈਜ਼ਰ ਨੂੰ ਜਾਂ ਮੀਡੀਆ ਜਿਹੜਾ ਡਾਇਰੈਕਟਰ ਨੇ ਉਹਨਾਂ ਦੇ ਮਾਨ ਸਾਹਿਬ ਦੇ, ਉਹਨਾਂ ਨੂੰ ਵੀ ਉਹ ਬਰਨਾਲੇ ਤੋਂ ਚੋਣ ਲੜਾ ਸਕਦੇ ਆ, ਕਿਉਂਕਿ ਉਹਨਾਂ ਦੀ ਇੱਥੇ ਡਿਊਟੀ ਫਿਲਹਾਲ ਤਾਂ ਚਲੋ ਆਪਾਂ ਕਹਿ ਸਕਦੇ ਹਾਂ ਵੀ ਉਹ ਇਲੈਕਸ਼ਨ ਦੇ ਨਾਲ ਲਾਈ ਆ, ਪਰ ਉਹਨਾਂ ਦੀ ਜਿਸ ਤਰ੍ਹਾਂ ਨੇੜਤਾ ਹੋ ਰਹੀ ਹੈ ਲੋਕਾਂ ਦੇ ਵਿੱਚੋਂ ਵਿਚਰ ਰਹੇ ਆ, ਸੋ ਉਹਨਾਂ ਦਾ ਵੀ ਕਿਤੇ ਨਾ ਕਿਤੇ ਚਰਚਾ ਸ਼ੁਰੂ ਹੋ ਗਈ ਹੈ ਵੀ ਸ਼ਾਇਦ ਬਲਤੇਜ ਪੰਨੂ ਵੀ ਇੱਥੋਂ ਐਮ ਐਲ ਏ ਦੀ ਚੋਣ ਆ ਜਿਹੜੀ ਉਹਨਾਂ ਨੂੰ ਲੜਾਈ ਜਾ ਸਕਦੀ ਹੈ ਜੀ ਬਰਨਾਲੇ ਤੋਂ।
ਜੀ ਜੀ ਸੰਧੂ ਸਾਹਿਬ, ਦੋ ਬੰਦਿਆਂ ਦਾ ਹੋਰ ਵੀ ਜ਼ਿਕਰ ਹੋ ਰਿਹਾ, ਇੱਕ ਤਾਂ ਇਹਨਾਂ ਦੇ ਸਾਥੀ ਆ ਜਿਹੜੇ ਕਲਾਕਾਰ ਵੀ ਨੇ, ਉਹਨਾਂ ਦਾ ਵੀ ਕਹਿੰਦੇ ਕਿ ਉਹਨਾਂ ਨੂੰ ਲੜਾਇਆ ਜਾ ਸਕਦਾ, ਤੇ ਉਸ ਤੋਂ ਇਲਾਵਾ ਇੱਕ ਹੋਰ ਨਾਮ ਆ ਇਹਨਾਂ ਦੇ ਟੀਮ ਦੇ ਵਿੱਚ ਹੀ ਰਹਿੰਦੇ ਆ, ਇਹਨਾਂ ਦੇ ਨਾਲ ਰਹਿੰਦੇ ਆ, ਮੀਤ ਹੇਅਰ ਦੇ ਨਾਲ, ਉਹਨਾਂ ਦਾ ਵੀ ਕੋਈ ਜ਼ਿਕਰ ਆ? ਉਹ ਵੀ ਹੈ ਕਿ ਕੋਈ ਮਤਲਬ ਰੇਸ ਦੇ ਵਿੱਚ ਜਾਂ ਨਹੀਂ ਹੈਗੇ ਉਹਨਾਂ ਦੇ ਨਾਮਾਂ ਦੀ ਚਰਚਾ?
ਨਹੀਂ, ਇਸ ਤਰ੍ਹਾਂ ਦੀ ਮੈਂ ਤਾਂ ਜੀ ਹੋਰ ਨਹੀਂ ਸੁਣੀ ਅਜੇ ਕੋਈ ਕੋਈ ਨਾਮ ਇਸ ਤਰ੍ਹਾਂ ਦਾ ਬਈ ਬਹੁਤਾ ਉੱਭਰ ਕੇ ਨਾਮ ਸਾਹਮਣੇ ਆਇਆ ਹੋਵੇ।
ਜੀ
ਸੋ ਬਾਕੀ ਹੁੰਦਾ ਵੀ ਜੇ ਹੁਣ ਮਤਲਬ ਮੀਤ ਹੇਅਰ ਜਿੱਤ ਜਾਂਦੇ ਆ ਇੱਥੋਂ, ਤਾਂ ਫੇਰ ਪੰਜਾਬ ਦਾ ਜਿਹੜਾ ਅਸਲ ਦੇ ਵਿੱਚ ਕਿਉਂਕਿ ਐਮਪੀ ਬਣ ਜਾਂਦੇ ਆ, ਐਮਪੀ ਦੇ ਲਈ ਫਿਰ ਉਹ ਇਕੱਲੇ ਬਰਨਾਲੇ ਦੇ ਨਹੀਂ ਰਹਿਣਗੇ, ਉਹ ਤਾਂ ਫਿਰ ਮਤਲਬ ਨੌ ਦੇ ਨੌ ਵਿਧਾਨ ਸਭਾ ਹਲਕੇ ਉਹਨਾਂ ਦੇ ਕੰਸਟੀਚੁਐਂਸੀ ਦੇ ਵਿੱਚ ਆਉਂਦੇ ਆ ਜਿਹੜੇ, ਉਹ ਸਾਰਿਆਂ ਦੇ ਹੋ ਜਾਣੇ ਆ। ਫਿਰ ਬਰਨਾਲੇ ਦਾ ਵਾਸਤੇ ਮਤਲਬ ਪੰਜਾਬ ਪੱਧਰ ਤੇ ਸੋਚਿਆ ਜਾਣਾ, ਦਿੱਲੀ ਪੱਧਰ ਤੇ ਸੋਚਿਆ ਜਾਣਾ। ਫਿਰ ਇਹ ਆਉਣ ਵਾਲੇ ਸਮੇਂ ਦੀਆਂ ਗੱਲਾਂ ਨੇਗੀਆਂ ਵੀ ਸ਼ਾਇਦ ਕੋਈ ਨਾ ਕੋਈ ਇੱਥੇ ਇਹ ਹੋ ਸਕਦਾ ਵੀ ਜਿਹੜਾ ਬੰਦਾ ਆਊਗਾ ਸ਼ਾਇਦ ਉਹ ਮੀਤ ਹੇਅਰ ਖੇਮੇ ਦਾ ਨਹੀਂ ਹੋਊਗਾ ਜੀ। ਇਹ ਇਹ ਲੋਕਾਂ ਦੇ ਵਿੱਚ ਚਰਚਾ ਹੈਗੀ, ਜੇ ਮੀਤ ਹੇਅਰ ਨੂੰ ਇੱਥੋਂ ਮਤਲਬ ਜਿਤਾ ਦਿੱਤਾ ਜਾਂਦਾ, ਐਮਪੀ ਬਣਾ ਦਿੱਤਾ ਜਾਂਦਾ, ਤਾਂ ਜਿਹੜਾ ਬਰਨਾਲੇ ਦਾ ਐਮਐਲਏ, ਜਿਹੜਾ ਨੈਕਸਟ ਐਮਐਲਏ ਬਰਨਾਲੇ ਦਾ ਬਣੂਗਾ ਜਾਂ ਮਤਲਬ ਇੱਥੋਂ ਚੋਣ ਲੜੂਗਾ, ਤਾਂ ਉਹ ਇਹ ਮੰਨਿਆ ਜਾਂਦਾ ਵੀ ਉਹ ਮਾਨ ਸਾਹਿਬ ਦੇ ਖੇਮੇ 'ਚ ਹੋਊਗਾ, ਭਗਵੰਤ ਸਿੰਘ ਮਾਨ ਦੇ ਖੇਮੇ ਦਾ ਹੀ ਬੰਦਾ ਹੋਊਗਾ ਜੀ।
ਜੀ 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 ਜੀ। ਅੱਛਾ, ਇੱਕ ਚੀਜ਼ ਹੋਰ ਸਾਫ਼ ਕਰੋ ਸੰਧੂ ਸਾਹਿਬ, ਹਲਕੇ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਚਲੋ ਦਲਵੀਰ ਗੋਲਡੀ ਚਲਾ ਗਿਆ ਜਾਂ ਚਲੋ ਉਧਰਲੇ ਪਾਸੇ ਦੂਜੇ ਪਾਸੇ ਤੋਂ ਸਿੰਗਲਾ ਸਾਹਿਬ ਆ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ, ਉਹ ਵੀ ਹਲਕੇ ਚੋਂ ਬਾਹਰ ਹੋ ਗਏ ਆ। ਇਹਦੇ ਤੋਂ ਬਾਹਰ Sukhpal Singh Khaira ਦਾ ਜਿਸ ਤਰ੍ਹਾਂ ਦੇ ਨਾਲ ਮੰਨਿਆ ਜਾ ਰਿਹਾ ਸੀ ਕਿ ਥੋੜ੍ਹਾ ਜਿਹਾ ਵੇਵ ਘਟ ਗਈ ਹੈ, ਕਮਜ਼ੋਰ ਹੋ ਗਿਆ Sukhpal Singh Khaira, ਤਾਂ ਹੁਣ ਕਿਵੇਂ ਹੈ ਉਹ ਫਾਈਟ ਦੇ ਵਿੱਚ Sukhpal Singh Khaira, ਜਾਂ ਕਰੀਏ ਕਿ ਮੰਨੀਏ ਕਿ ਬਰੋਬਰ ਦੀ ਟੱਕਰ ਦੇ ਵਿੱਚ ਹੀ ਹੈ ਫਿਲਹਾਲ?
ਦੇਖੋ, ਦਲਵੀਰ ਗੋਲਡੀ ਦੇ ਉਧਰ ਜਾਣ ਨਾਲ ਮੈਨੂੰ ਲੱਗਦਾ ਨਹੀਂ Sukhpal Singh Khaira ਕਮਜ਼ੋਰ ਹੋਇਆਗਾ, ਉਹ ਲੱਗਦਾ ਇਸ ਤਰ੍ਹਾਂ ਦਾ, ਕਿਉਂਕਿ ਦਲਵੀਰ ਗੋਲਡੀ ਇੱਕ ਤਰ੍ਹਾਂ ਦੇ ਨਾਲ ਜੇ ਅਸੀਂ ਕਹਿ ਸਕਦੇ ਹਾਂ, ਮਤਲਬ ਇੱਥੇ ਇੱਕ ਗੱਲ ਹੋਰ ਸਮਝਣ ਵਾਲੀ ਹੈ ਜੀ, ਮਤਲਬ ਜਿਹੜੀ ਤੁਸੀਂ ਗੱਲ ਸ਼ਾਇਦ ਉਸ ਗੱਲ ਨੂੰ ਫਾਲੋ ਕਰੋਗੇ, ਔਰ ਇਹ ਸੰਗਰੂਰ ਹਲਕੇ ਦੇ ਲੋਕਾਂ ਦੀ ਇਹ ਕਹਾਣੀ ਵੀ ਹੈਗੀ ਵੀ ਸੰਗਰੂਰ ਹਲਕਾ ਜਿਹੜਾ ਇਹ ਇੱਥੇ ਇਸ ਤਰ੍ਹਾਂ ਦੀ ਫਾਈਟ ਹੀ ਹੁੰਦੀ ਤੁਰੀ ਆਈ ਆ ਪਹਿਲਾਂ ਤੋਂ ਲਾ ਕੇ, ਇਸੇ ਤਰ੍ਹਾਂ ਦਾ ਹੀ ਮਤਲਬ ਸਾਡਾ ਏਰੀਆ ਜਿਹੜਾ ਰਿਹਾ ਹੈਗਾ।
ਜੀ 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 ਜੀ
ਇਹ ਇੱਥੇ ਲੋਕ ਨਾ ਜਿਹੜੇ ਮਤਲਬ ਉਹ ਉਹ ਕਿਸੇ ਨੂੰ ਜਿਤਾਉਣ ਦੇ ਲਈ ਨਹੀਂ, ਹਰਾਉਣ ਲਈ ਜ਼ਿਆਦਾ VOTING ਕਰਦੇ ਆ ਸੰਗਰੂਰ ਵਾਲੇ।
ਜੀ ਜੀ
ਇਹ ਇਹ ਬੜੀ ਵੱਡੀ ਪ੍ਰੋਬਲਮ ਆਈ ਸਾਡੇ ਲੋਕਾਂ ਦੀ। ਇਹ ਫਿਰ ਮਤਲਬ ਭਗਵੰਤ ਸਿੰਘ ਮਾਨ ਉਹਨਾਂ ਦੇ ਸ਼ਬਦਾਂ 'ਚ ਹੀ ਕਹਾ ਤਾਂ ਫਿਰ ਕਹਿੰਦੇ ਵੀ ਐਤਕੀ ਕਿਹਨੂੰ ਮਾਂਜਣਾ, ਇਹ ਇਹ ਇਸ ਪਾਸੇ ਵੱਲ ਤੁਰਦੇ ਨੇਗੇ।
ਜੀ ਜੀ
ਜਿਤਾਉਣ ਵਾਲੀ ਗੱਲ ਤਾਂ ਬਾਅਦ ਦੀ ਹੁੰਦੀ ਆ। ਹੁਣ ਜੇ ਤੁਸੀਂ ਦੇਖੋ ਵੀ ਮਾਨ ਸਾਹਿਬ ਦੀ ਗੱਲ ਕਰ ਰਹੇ, ਪਿਛਲੀ ਵਾਰ ਜਦੋਂ ਮਾਨ ਸਾਹਿਬ ਜਿੱਤਿਆ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਮਾਨ ਸਾਹਿਬ ਦੀਆਂ ਤਾਂ ਮਤਲਬ ਸਾਰੇ ਜਿੰਨੇ ਸਾਡੇ ਹਲਕੇ ਦੇ ਪਿੰਡ ਹੈ ਪੂਰੇ ਤੌਰ ਤੇ ਇਕਾਈਆਂ ਵੀ ਨਹੀਂ ਹੋਣੀਆਂ ਉਹਨੇ ਪਿੰਡਾਂ ਦੇ ਵਿੱਚ, ਉਹਨਾਂ ਦੇ ਉਹਨਾਂ ਦੇ ਮਤਲਬ ਬੰਦੇ ਵੀ ਨਹੀਂ ਸੀਗੇ ਹੁਣ ਜਿਹੜਾ ਮਤਲਬ ਜਥੇਬੰਦਕ ਢਾਂਚੇ ਦੇ ਤੌਰ ਤੇ ਸਾਰੇ ਪਿੰਡਾਂ ਦੇ ਵਿੱਚ ਕੋਈ ਉਸ ਤਰ੍ਹਾਂ ਦਾ ਮਤਲਬ ਕੋਈ ਜਥੇਬੰਦੀ ਦਾ ਉਹਨਾਂ ਦਾ ਢਾਂਚਾ ਪੂਰਾ ਪੂਰੇ ਹਲਕੇ ਦੇ ਨੌ ਸੌ ਤੋਂ ਜ਼ਿਆਦਾ ਪਿੰਡ ਨੇ ਉਹਨਾਂ ਦੇ ਵਿੱਚ ਖੜਾ ਕੀਤਾ ਹੋਵੇ।
ਜੀ
ਪਰ ਉਹ ਕਮਾਲ ਦੀ ਗੱਲ ਇਹ ਹੈ ਵੀ ਉਹ ਉੱਥੇ ਜਦੋਂ ਨੂੰ ਲੱਗਿਆ ਵੀ ਟੱਕਰ ਕੌਣ ਦੇ ਰਿਹਾ, ਤੇ ਮਾਨ ਸਾਹਿਬ ਦੇ ਰਹੇ ਆ, ਤੇ ਮਾਨ ਸਾਹਿਬ ਵਾਲੇ ਪਾਸੇ ਲੁੱਟ ਗਈ ਗੱਲ। ਸਾਰੇ ਲੋਕ ਆ ਜਿਹੜੀ ਉਹ ਵੋਟ ਆ ਜਿਹੜੀ ਉਹ ਮਾਨ ਸਾਹਿਬ ਵੱਲ ਪੈ ਗਈ ਹੈ। ਜਦੋਂ ਮਾਨ ਸਾਹਿਬ ਨਹੀਂ ਮਤਲਬ ਫਾਈਟ ਦੇ ਵਿੱਚ ਹੁੰਦੇ ਤਾਂ ਉਦੋਂ ਲੱਖ ਦੇ ਕਰੀਬ ਵੋਟ ਇਹਨਾਂ ਨੂੰ ਪੈਂਦੀ ਹੈ, ਲੱਖ ਦੇ ਏੜ ਗੇੜ ਪੈਂਦੀ ਰਹੀ ਹੈ, ਕਿਉਂਕਿ ਕਿੰਨੇ ਵਾਰ ਚੋਣਾਂ ਲੜ ਚੁੱਕੇ ਆ ਇੱਥੋਂ ਤਾਂ ਉਹ ਬਹੁਤ ਚੋਣਾਂ ਲੜ ਲਈਆਂ ਮਾਨ ਸਾਹਿਬ ਨੇ। ਉਹਨਾਂ ਦੀ ਪੰਜ ਤੋਂ ਸੱਤ ਹਜ਼ਾਰ ਦੇ ਵਿਚਕਾਰ ਜਿਹੜੀ ਵੋਟ ਹੈ, ਉਹ ਪੰਥਕ ਵੋਟ ਜਿਹਨੂੰ ਅਸੀਂ ਕਹਿ ਸਕਦੇ ਹਾਂਗੇ, ਜਿਹੜੀ Simranjeet Singh Mann ਨੂੰ ਪੱਕੀ ਪੈਂਦੀ ਹੈ, ਉਹ ਇੰਨੀ ਕੁ ਵੋਟ ਹੀ ਹੈ ਹਰ ਹਲਕੇ ਦੇ ਵਿੱਚ। ਦੂਸਰੀ ਵੋਟ ਤਾਂ ਚੱਲਦੀ ਫਿਰਦੀ ਵੋਟ ਆ, ਉਹ ਜਿੱਧਰ ਜਾਂਦੀ ਆ ਬਸ ਉੱਧਰਲਾ ਫਿਰ ਕੰਮ ਫਤਿਹ ਕਰ ਦਿੰਦੀ ਹੈਗੀ। ਸੋ ਇਹ ਕੁਦਰਤੀ ਗੱਲ ਆ ਵੀ ਸਰਕਾਰਾਂ ਨਾਲ ਲੜਨ ਵਾਲੇ ਬੰਦਿਆਂ ਨੂੰ ਪਸੰਦ ਕਰਦੇ ਆ ਸਾਡੇ ਇੱਧਰਲਾ ਇਹ ਜਿਹੜਾ ਏਰੀਆ ਹੈਗਾ ਆਪਣਾ ਇਹ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮਾ ਜਿਹੜਾ ਉਹ ਦੀਨਾ ਕਾਂਗੜ ਦੀ ਧਰਤੀ ਆ, ਜਿਹੜੀ ਕਿ ਇਸ ਇਲਾਕੇ ਦੇ ਜ਼ਿਕਰ ਆਉਂਦਾ, ਇੱਥੋਂ ਦੇ ਲੋਕਾਂ ਦਾ ਜ਼ਿਕਰ ਆਉਂਦਾ, ਕੋਈ ਬਹੁਤੀ ਦੂਰ ਨਹੀਂ ਹੈਗਾ ਦੀਨਾ ਕਾਂਗੜ ਸਾਡੇ ਹਲਕੇ ਤੋਂ।
ਜੀ
ਸੋ ਉੱਥੋਂ ਜਦੋਂ ਜ਼ਫਰਨਾਮਾ ਲਿਖਦੇ ਆ, ਉੱਥੇ ਔਰੰਗਜ਼ੇਬ ਨੂੰ ਇਹ ਗੱਲ ਕਹੀ ਆ ਉਹਨਾਂ ਨੇ ਜ਼ਫਰਨਾਮੇ ਦੇ ਵਿੱਚ ਵੀ ਇਹ ਲੋਕ ਤੇਰੇ ਤਖਤ ਨੂੰ ਸਦਾ ਟੱਕਰ ਦਿੰਦੇ ਰਹਿਣਗੇ। ਸੋ ਗੱਲ ਅੱਜ ਵੀ ਉਹੀ ਆ ਵੀ ਦੇਖੋ ਜਦੋਂ ਮਤਲਬ ਸਾਰੇ ਹਿੰਦੁਸਤਾਨ ਦੇ ਵਿੱਚ ਤਾਂ ਮੋਦੀ ਲਹਿਰ ਚੱਲਦੀ ਸੀ ਚੌਦਾਂ ਦੇ ਵਿੱਚ, ਤੇ ਅਸੀਂ ਇਸੇ ਧਰਤੀ ਦੇ ਚਾਰ ਆਮ ਆਦਮੀ ਪਾਰਟੀ ਦੇ ਐਮਪੀ ਜਿਤਾ ਕੇ ਤੋਰ ਤੇ।
ਜੀ
ਸੋ ਇਹ ਇੱਥੇ ਮਤਲਬ ਉਲਟਾ ਹੀ ਚੱਲਦਾ ਰਿਹਾ ਹੈਗਾ ਸਾਰਾ ਕੁਝ, ਵੀ ਜਿਵੇਂ ਮਤਲਬ ਦੂਜੀ ਵਾਰ ਸਾਰੀ ਆਮ ਆਦਮੀ ਪਾਰਟੀ ਦਾ ਕੋਈ ਵੀ ਬੰਦਾ ਕਿਤੋਂ ਨਹੀਂ ਜਿੱਤਿਆ, ਪਰ ਸੰਗਰੂਰ ਵਾਲਿਆਂ ਨੇ Bhagwant ਸਿੰਘ ਮਾਨ ਨੂੰ ਵੱਡੀ ਲੀਡ ਨਾਲ ਜਿਤਾ ਦਿੱਤਾ।
ਜੀ
ਸੋ ਇਹ ਇਸੇ ਤਰ੍ਹਾਂ ਦਾ ਮਤਲਬ ਇਹ ਤਾਂ ਪੁਰਾਣੇ ਸਮੇਂ ਤੋਂ ਵੀ ਤੁਸੀਂ ਦੇਖੋਗੇ, ਜਦੋਂ ਮਾਸਟਰ ਤਾਰਾ ਸਿੰਘ ਦੇ ਅਕਾਲੀ ਦਲ ਦੇ ਵਿੱਚ ਬਗਾਵਤ ਹੁੰਦੀ ਹੈ, ਮਾਸਟਰ ਤਾਰਾ ਸਿੰਘ ਦੀ ਪ੍ਰਧਾਨਗੀ ਨੂੰ ਟੱਕਰ ਦਿੱਤੀ ਸੰਤ ਫਤਿਹ ਸਿੰਘ ਨੇ, ਤਾਂ ਸਾਡੇ ਵਾਲੇ ਇਲਾਕੇ ਦੇ ਵਿੱਚੋਂ ਸੰਤ ਫਤਿਹ ਸਿੰਘ ਦੇ ਮਤਲਬ ਜਿਹੜੇ ਖੇਮੇ ਦੀ ਸੀ ਬੀਬੀ ਨਿਰਲੇਪ ਕੌਰ, ਪਹਿਲੀ ਵਾਰ ਉਹ ਐਮਪੀ ਬਣੇ ਸੀਗੇ ਉਸ ਸਮੇਂ। ਸੋ ਇਹ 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 ਉਸ ਤੋਂ ਬਾਅਦ ਹੀ ਸੰਤ ਫਤਿਹ ਸਿੰਘ ਜਾ ਕੇ ਅਕਾਲੀ ਦਲ ਦੇ ਉੱਪਰ ਕਾਬਜ਼ ਹੁੰਦਾ ਗਾ, ਉਸ ਤੋਂ ਬਾਅਦ ਹੀ ਮਤਲਬ ਸੰਤ ਫਤਿਹ ਸਿੰਘ ਦਾ ਕਬਜ਼ਾ ਹੁੰਦਾ ਤੇ ਮਾਸਟਰ ਤਾਰਾ ਸਿੰਘ ਹਾਸ਼ੀਏ ਤੇ ਚਲਾ ਜਾਂਦਾ ਗਾ।
ਜੀ
ਇਹ ਸੀਟ ਇਸ ਤਰ੍ਹਾਂ ਦੀ ਆ, ਮਤਲਬ ਇਹਨਾਂ ਨੇ ਬਹੁਤ ਲੋਕਾਂ ਦੇ ਭਵਿੱਖ ਆ ਜਿਹੜੇ ਤੈਅ ਕੀਤੇ, ਕਿੰਨੇ ਦਾ ਮੰਤਰੀ ਮੁੱਖ ਮੰਤਰੀਆਂ ਤੱਕ ਪਹੁੰਚਾਤੇ ਜੀ। ਮਤਲਬ ਦੇਖੋ ਸੁਰਜੀਤ ਸਿੰਘ ਬਰਨਾਲਾ ਇੱਥੋਂ ਐਮਪੀ ਬਣੇ, ਮਤਲਬ ਉਸ ਤੋਂ ਬਾਅਦ ਉਹ ਕੇਂਦਰ ਦੇ ਵਿੱਚ ਮੰਤਰੀ ਵੀ ਰਹੇ ਆ, ਪੰਜਾਬ ਦੇ ਮੁੱਖ ਮੰਤਰੀ ਵੀ ਬਣੇ ਹੈਗੇ, ਉਹ ਵੀ ਇਸੇ ਹਲਕੇ ਤੋਂ ਜਿੱਤਦੇ ਰਹੇ ਨੇ। Bhagwant Singh Mann ਹੋਣੀ ਆ, ਇਹ ਅੱਜ ਸੀਐਮ ਦੀ ਕੁਰਸੀ ਤੇ ਗਏ ਆ, ਇਹ ਵੀ ਇਸੇ ਹਲਕੇ ਦੇ ਆ। ਇੱਥੋਂ ਹੀ ਬੀਬੀ ਰਜਿੰਦਰ ਕੌਰ ਭੱਠਲ ਹੈ, ਉਹ ਉਹ ਦੇਖੋ ਸੀਐਮ ਦੇ ਕੁਰਸੀ ਤੱਕ ਪਹੁੰਚੀ ਹੈ। ਸੋ ਇਹ ਹਲਕਾ ਜਿਹੜਾ ਸਾਡਾ ਸੰਗਰੂਰ ਵਾਲਾ ਨਾ, ਇੱਥੋਂ ਇਹਦਾ ਰਾਹ ਬੜੀ ਲੰਬਾ ਜਾਂਦਾ। ਤੁਸੀਂ ਐਂ ਦੇਖੋ ਬਲਵੰਤ ਸਿੰਘ ਰਾਮੂਵਾਲੀਆ ਵੀ ਇੱਥੋਂ ਐਮਪੀ ਬਣਿਆ ਤੇ ਉਹ ਪਿੱਛੇ ਜਾ ਕੇ ਮਤਲਬ ਯੂਪੀ ਦੇ ਵਿੱਚ ਜਾ ਕੇ ਮੰਤਰੀ ਬਣ ਗਿਆ ਬਾਅਦ ਦੇ ਵਿੱਚ, ਸੋ ਕੇਂਦਰ ਦੇ ਵਿੱਚ ਮੰਤਰੀ ਰਿਹਾ।
ਜੀ
ਸੋ ਇਹ ਇਹ ਸਾਡੀ ਬਰਨਾਲਾ ਜਿਹੜੀ ਹੈਗੀ ਸੰਗਰੂਰ ਵਾਲੀ ਸੀਟ ਹੈ ਨਾ, ਬੜੇ ਲੰਬੇ ਰਾਹ ਖੋਲਦੀ ਹੈ ਜੀ, ਬੜੇ ਲੰਬੇ ਰਸਤੇ ਇਹਦੇ।
ਜੀ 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 ਚਲ
ਹਾਂਜੀ, ਸ਼ਾਇਦ Sukhpal Singh Khaira ਵੀ ਇਸੇ ਇਸੇ ਇਹਨਾਂ ਰਸਤਿਆਂ ਨੂੰ ਦੇਖਣ ਦੇ ਚੱਕਰ ਦੇ ਵਿੱਚ ਜਾਂ ਇਹਨਾਂ ਰਸਤਿਆਂ ਨੂੰ ਸਮਝ ਕੇ ਇੱਥੇ ਆਇਆ ਵੀ ਸ਼ਾਇਦ ਮੇਰਾ ਵੀ ਰਾਹ ਖੁੱਲ੍ਹ ਜੇ, ਪਰ ਮਤਲਬ ਟੱਕਰ ਬਹੁਤ ਜ਼ਬਰਦਸਤ ਹੈਗੀ, ਕਿਉਂਕਿ ਮੀਤ ਹੇਅਰ ਦਾ ਦਿਨੋਂ ਦਿਨ ਮਤਲਬ ਜਿਹੜੀ ਕੰਪੇਨ ਹੈ ਉਹ ਹਾਲਾਂਕਿ ਪਹਿਲਾਂ ਆਉਣ ਵੇਲੇ ਕੁਝ ਹੋਰ ਤਰ੍ਹਾਂ ਦਾ ਲੱਗ ਰਿਹਾ ਸੀਗਾ, ਪਰ ਜਦੋਂ ਤੋਂ ਬਲਤੇਜ ਸਿੰਘ ਪੰਨੂ ਹੋਣਾ ਨੇ ਕਮਾਂਡ ਸਾਂਭੀ ਹੋਈ ਆ, ਉਸ ਤੋਂ ਬਾਅਦ ਮੀਤ ਹੇਅਰ ਦੀ ਜਿਹੜੀ ਮਤਲਬ ਕੰਪੇਨ ਹੈ ਉਹ ਲਗਾਤਾਰ ਹੁਣ ਅਪ ਹੁੰਦੀ ਦਿਖਾਈ ਦੇ ਰਹੀ ਹੈ। ਜੀ
ਜੀ ਜੀ ਜੀ ਜੀ ਅੱਛਾ ਸੰਧੂ ਸਾਹਿਬ, ਵੈਸੇ ਤਾਂ ਤੁਸੀਂ ਗੱਲ ਦੱਸ ਦਿੱਤੀ ਕਿ ਸੰਗਰੂਰ ਵਾਲੇ ਆ ਜਿਹੜਾ ਨਾ ਉਹ ਹਰਾਉਣ ਵਾਸਤੇ ਜ਼ਿਆਦਾ VOTING ਕਰਦੇ ਆ, ਤੇ ਇੱਕ ਚਰਚਾ ਹੋਰ ਵੀ ਹੈ ਸੰਗਰੂਰ ਵਾਲੇ ਕਿ ਸੰਗਰੂਰ ਵਾਲੇ ਆ ਜਿਹੜੇ ਬਿਲਕੁਲ ਟੀਸੀ ਵਾਲਾ ਬੇਰੀ ਲਾਉਂਦੇ ਆ, ਤਾਂ ਮਤਲਬ ਖਤਰੇ ਦਾ ਘੁੱਗੂ ਆ ਜਿਹੜਾ ਉਹ ਵੱਡੇ ਕਹਿ ਲਓ ਕਿ ਜਿਹੜੇ ਚਿਹਰੇ ਆ ਉਹਨਾਂ ਤੇ ਪੂਰਾ ਇਸ ਵੇਲੇ ਆ ਵੀ ਹਾਂ ਬਾਈ ਯਾਰ ਇਹ ਵੀ ਚੀਜ਼ ਉਹਨਾਂ ਨੂੰ ਸਪਸ਼ਟ ਹੋਏਗੀ ਥੋੜੀ।
ਜੀ ਨਾ ਬਿਲਕੁਲ, ਇੱਥੋਂ ਇੱਥੋਂ ਹੁਣ ਆਇਆ ਜੀ, ਮਤਲਬ ਜੇ ਤੁਸੀਂ ਦੇਖੋ ਵੀ Sukhpal Singh Khaira ਜੇ ਤਾਂ ਜਿੱਤ ਜਾਂਦੇ ਆ ਤਾਂ ਤਾਂ ਉਹਨਾਂ ਦੇ ਰਸਤੇ ਆ ਜਿਹੜੇ ਲੰਬੇ ਖੁੱਲਦੇ ਹੈਗੇ ਆਉਣ ਵਾਲੇ ਸਮੇਂ ਦੇ ਵਿੱਚ। ਉਹ ਸੋਚ ਕੇ ਹੀ ਇਹ ਵੀ ਆਏ ਨੇ ਕਿ ਜੇ ਉਹ ਦੋ ਹਜ਼ਾਰ ਉਹ ਜਿਹੜੀ ਇਹ ਚੋਣ ਹੈ ਇਹ ਦੋ ਹਜ਼ਾਰ ਸਤਾਈ ਦੇ ਰਾਹ ਲਈ ਲੜ ਰਹੇ ਨੇ ਆ ਕੇ ਇੱਥੋਂ। ਅਸਲ ਦੇ ਵਿੱਚ ਜਿਹੜਾ ਕੁਝ ਮੈਂ ਸੋਚਦਾ ਗਾ, ਉਹਨਾਂ ਨੂੰ ਇਹ ਲੱਗਦਾ ਵੀ ਜੇ ਉਹ Bhagwant Singh Mann ਦੇ ਹਲਕੇ 'ਚੋਂ ਆ ਕੇ ਇੱਥੇ ਟੱਕਰ ਦਿੰਦੇ ਆ, ਇੱਥੋਂ ਜਿੱਤ ਜਾਂਦੇ ਆ, ਤਾਂ ਕਾਂਗਰਸ ਉਹਨਾਂ ਨੂੰ ਸੰਭਾਵੀ ਸੀਐਮ ਦੇ ਤੌਰ ਦੇ ਉੱਪਰ ਪੇਸ਼ ਕਰਨਾ ਸ਼ੁਰੂ ਕਰ ਦੂਗੀ ਦੋ ਹਜ਼ਾਰ ਸਤਾਈ ਦੇ ਲਈ, ਉਹਨਾਂ ਦੇ ਰਸਤੇ ਇੱਥੋਂ ਇਸ ਪਾਸੇ ਵੱਲ ਖੁੱਲਣਗੇ।
ਜੀ
ਸੋ ਇਸੇ ਗੱਲ ਲਈ ਵੱਡਾ ਦਾਅ ਖੇਡਣ ਆਏ ਨੇਗੇ। ਜੇ ਤਾਂ ਉਹ ਜਿੱਤ ਜਾਂਦੇ ਤਾਂ ਮੰਨਦੇ ਆ ਉਹਨਾਂ ਦੀ ਗੱਲ, ਜਿਹੜਾ ਉਹ ਸੋਚ ਰਹੇ ਨੇ ਵੀ ਸ਼ਾਇਦ ਇਸ ਤਰ੍ਹਾਂ ਹੋ ਵੀ ਸਕਦਾ ਹੈਗਾ, ਪਰ ਜੇ ਇੱਥੋਂ ਲੂਜ਼ ਕਰ ਗਏ ਤੇ ਮੁੜ ਕੇ ਫਿਰ ਉਹਨਾਂ ਦੇ ਹਾਲਾਤ ਕਿੱਥੇ ਜਾਣੇ ਹੈਗੇ, ਇਹ ਵੀ ਸਾਨੂੰ ਪਤਾ ਵੀ ਟੀਸੀ ਵਾਲਾ ਬੇਰ ਤਾਂ ਹੁਣ Sukhpal Singh Khaira ਵੀ ਕਿਹੜਾ ਘੱਟ ਹੈ, ਉਹ ਵੀ ਆਪਣੇ ਆਪ ਨੂੰ ਟੀਸੀ ਵਾਲਾ ਬੇਰ ਸਮਝਦੇ ਆ, ਆਉਣ ਵਾਲਾ ਨੈਕਸਟ ਸੀਐਮ ਦੇ ਸੁਪਨੇ ਲੈ ਰਹੇ ਨੇਗੇ। ਸੋ ਉਹ ਇੱਕ ਵਾਰ ਲੂਜ਼ ਕਰ ਗਏ ਤਾਂ ਉਹਨਾਂ ਦਾ ਵੀ ਬਚਣਾ ਕੁਝ ਨਹੀਂ ਹੈਗਾ।
ਜੀ
ਤੇ ਦੂਸਰੇ ਪਾਸੇ ਮਤਲਬ ਇਹ ਹੈ ਵੀ ਜਿਹੜਾ ਆਮ ਆਦਮੀ ਪਾਰਟੀ ਹੈ, ਇਹ ਇਹਨਾਂ ਨੂੰ ਵੀ ਵਕਾਰ ਦਾ ਸਵਾਲ ਬਣਿਆ ਹੋਇਆ, ਕਿਉਂਕਿ ਜੇ ਮਤਲਬ ਇੱਥੋਂ ਲੂਜ਼ ਕਰ ਜਾਂਦਾ, ਮੀਤ ਹੇਅਰ ਲੂਜ਼ ਕਰ ਜਾਂਦਾ, Sukhpal Singh Khaira ਜਿੱਤ ਜਾਂਦਾ, ਤਾਂ ਉਹਨਾਂ ਦੇ ਲਈ ਵੀ ਨਮੋਸ਼ੀ ਦਾ ਕਾਰਨ ਬਣਨਾ ਹੈਗਾ, ਕਿਉਂਕਿ ਉਹ ਕਿੰਨੇ ਉਹਨਾਂ ਦੇ ਉੱਪਰ ਜਿਹੜਾ ਮਤਲਬ ਕੇਸ ਕੂਸ ਜਾਂ ਪਿਛਲੇ ਸਮੇਂ ਦੌਰਾਨ ਜਿਹੜਾ Sukhpal Singh Khaira ਦੇ ਨਾਲ ਜਿਹੜਾ ਕੁਝ ਹੋਇਆ, ਜਾਂ ਉਹਨਾਂ ਨੂੰ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ Bhagwant Singh Mann ਹੋਣੀ ਉਹਨਾਂ ਨੂੰ ਸੰਬੋਧਨ ਕਰਦੇ ਨੇ, ਉਹਨਾਂ ਨਾਲ ਟੱਕਰ ਲੈਂਦੇ ਨੇ, ਤੇ ਉਹ ਫਿਰ ਉਹ ਗੱਲਾਂ ਜਿਹੜੀਆਂ ਉਹ ਉਹਨਾਂ ਲਈ ਮੁਸ਼ਕਲ ਹੋ ਜਾਣਗੀਆਂ ਉਹ ਉਸ ਤਰ੍ਹਾਂ ਦਾ ਉਹਨਾਂ ਦੇ ਲਈ। ਹਜੇ ਇੱਕ ਹੋਰ ਤੁਹਾਨੂੰ ਮੈਂ ਗੱਲ ਜਿਹੜੀ ਮੈਂ ਦੱਸਦਾ, ਉਹ ਮੈਨੂੰ ਮੇਰੀ ਜਿਹੜੀ ਸੋਚਣੀ ਇਹ ਹੈ ਮਾਨ ਸਾਹਿਬ, ਉਹ ਇਹ ਹੈ ਕਿ ਇਸ ਵੇਲੇ ਮਤਲਬ Bhagwant Singh Mann ਦੀ ਟੱਕਰ ਦਾ ਆਗੂ ਨਾ ਅਕਾਲੀਆਂ ਕੋਲੇ ਆ ਨਾ ਕਾਂਗਰਸੀਆਂ ਕੋਲੇ ਆ।
ਜੀ
ਜੇ Sukhpal Singh Khaira ਜਿੱਤ ਜਾਂਦੇ ਆ ਤਾਂ ਉਹ ਵਾਕਈ ਇੱਕ ਉਹਨਾਂ ਦੇ ਮੁਕਾਬਲੇ ਦਾ ਆਗੂ ਆ ਜਿਹੜਾ ਪੰਜਾਬ ਦੇ ਵਿੱਚ ਪੈਦਾ ਹੋ ਜਾਊਗਾ ਜੀ।
ਜੀ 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 ਸੰਧੂ ਸਾਹਿਬ, ਇੱਕ ਚੀਜ਼ ਹੋਰ ਸਾਫ਼ ਕਰੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਆਪਾਂ ਗੱਲ ਕਰੀਏ ਭਾਜਪਾ ਦੀ, ਤਾਂ ਇਹ ਬੇਸ਼ੱਕ ਠੀਕ ਹੈ ਰੇਸ ਦੇ ਵਿੱਚ ਪਿੱਛੇ ਹੈ, ਥੋੜ੍ਹਾ ਪਛੜ ਕੇ ਚੱਲ ਰਹੇ ਆ ਹਲੇ, ਪਰ ਇਹਨਾਂ ਦੀ ਜਿਹੜੀ ਵੋਟ ਲੈ ਕੇ ਜਾਣਗੇ ਡੈਂਟ ਕਿਹਦੇ ਉੱਤੇ ਪਏਗਾ ਜ਼ਿਆਦਾ ਜਾ ਕੇ, ਜਾਂ ਕਿਹੜੇ ਪਾਸੇ ਤੁਹਾਨੂੰ ਲੱਗਦਾ ਕਿ ਨੁਕਸਾਨ ਹੋ ਸਕਦਾ, ਕਿਹਦਾ ਨੁਕਸਾਨ ਕਰ ਸਕਦੇ ਆ? ਜੀ।
ਇਹ ਦੇਖੋ, ਇਹ ਵੋਟ ਹੈ ਜਿਹੜੀ ਅਕਾਲੀ ਦਲ ਜਾਂ ਭਾਜਪਾ ਦੀ ਵੋਟ ਹੈ ਜਿਹੜੀ ਭਾਜਪਾ ਨੂੰ ਪੈਣੀ ਹੈਗੀ, ਉਹਦਾ ਮਤਲਬ ਜਿਹੜਾ ਨੁਕਸਾਨ ਆ ਉਹ ਕਾਂਗਰਸ ਨੂੰ ਹੋਊਗਾ ਜੀ, ਵੱਡੀ ਪੱਧਰ ਦੇ ਉੱਪਰ ਉਹਦਾ ਨੁਕਸਾਨ ਕਾਂਗਰਸ ਨੂੰ ਹੋਣਾਗਾ, ਕਿਉਂਕਿ ਜੇ ਦੋ ਧਿਰੀ ਲੜਾਈ ਹੁੰਦੀ ਹੈ ਨਾ, ਮਤਲਬ ਉਹ ਉੱਥੇ ਫਾਈਟ ਜਿਹੜੀ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ।
ਜੀ
ਜਿੰਨੀਆਂ ਧਿਰਾਂ ਆਉਣਗੀਆਂ ਉਹ ਸੱਤਾਧਾਰੀ ਪਾਰਟੀ ਨੂੰ ਤਾਂ ਓਨਾ ਫਾਇਦਾ ਹੋਣਾ ਉਹਦਾ, ਜਿੰਨੀਆਂ ਵੱਧ ਧਿਰਾਂ ਨੂੰ ਬਹਿਣਗੀਆਂ ਉਹ ਉਹਨਾਂ ਦੀ ਜਿਹੜੀ ਮਤਲਬ ਉਹਨਾਂ ਦੀ ਵਿਰੋਧੀ ਵੋਟ ਆ ਉਹੀ ਵੰਡੀ ਜਾਣੀ ਹੈਗੀ।
ਜੀ
ਉਹ ਕਿਸੇ ਹਾਲਤ 'ਚ ਜਿਹੜੀ ਅਕਾਲੀ ਦਲ ਨੂੰ ਜਾਂ ਬੀਜੇਪੀ ਨੂੰ ਪੈਣੀ, ਉਹ ਆਪ ਨੂੰ ਤਾਂ ਪੈਣੀ ਨਹੀਂ ਨਾ ਕਿਸੇ ਹਾਲਤ 'ਚ, ਉਹ ਇੱਕ ਬੰਦੇ ਨੂੰ ਪੈ ਜਾਣੀ ਹੈ। ਜਿਵੇਂ ਇੱਥੇ ਸਿਮਰਨਜੀਤ ਮਾਨ ਨੂੰ ਪੈ ਗਈ ਬਾਈ ਇਲੈਕਸ਼ਨ ਦੇ ਵਿੱਚ, ਇਸੇ ਤਰ੍ਹਾਂ ਮਤਲਬ ਉਹ ਪੈਣੀ ਹੈ ਵੋਟ, ਉਹ ਇਕੱਠੀ ਹੋਣੀ ਹੈ। ਜੇ ਉਹ ਇਕੱਠੀ ਹੁੰਦੀ ਹੈ ਤਾਂ ਆਪ ਨੂੰ ਨੁਕਸਾਨ ਹੁੰਦਾ, ਜਿੰਨੀ ਉਹ ਖਿੰਡੀ ਜਾਊਗੀ ਓਨਾ ਆਪ ਨੂੰ ਉਹਦਾ ਫਾਇਦਾ ਹੋਊਗਾ ਜੀ।
ਜੀ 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 ਤੇ ਸੰਧੂ ਸਾਹਿਬ, ਇੱਕ ਚੀਜ਼ ਹੋਰ ਜਰਾ ਦੱਸਿਓ ਕਿ ਜਿਸ ਤਰ੍ਹਾਂ ਦੇ ਨਾਲ ਢੀਂਡਸਾ ਪਰਿਵਾਰ ਆ, ਮੇਰੇ ਖਿਆਲ ਨਾਲ ਚੁੱਪ ਜੇ ਬੈਠੇ ਹੋਏ ਆ, ਤਾਂ ਉਹਨਾਂ ਦਾ ਫੈਕਟਰ ਕਿੱਥੇ ਜੇ ਕੰਮ ਕਰੇਗਾ, ਜਾਂ ਕਹ ਲਓ ਕਿ ਭੱਠਲ ਪਰਿਵਾਰ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਜਿਹੜੇ ਪੁਰਾਣੇ ਤੇ ਟਕਸਾਲੀ ਪਰਿਵਾਰ ਨੇਗੇ, ਉਹਨਾਂ ਦਾ ਫੈਕਟਰ ਕਿਤੇ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ ਇਸ ਚੋਣ ਦੇ ਵਿੱਚ?
ਨਹੀਂ, ਦੇਖੋ, ਢੀਂਡਸੇ ਪਰਿਵਾਰ ਨੂੰ ਜਾਂ ਢੀਂਡਸੇ ਦੇ ਸਮਰਥਕਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਸੰਗਰੂਰ ਸੀਟ ਤੋਂ।
ਜੀ ਜੀ
ਸੰਗਰੂਰ ਦੇ ਇੱਕ ਤਰ੍ਹਾਂ ਦੇ ਨਾਲ ਜਿੰਨੀਆਂ ਜਿੰਨੀਆਂ ਵਾਰ ਅਕਾਲੀ ਵਜ਼ਾਰਤ ਬਣੀ ਹੈ, ਤਾਂ ਉਹ ਇੱਥੇ ਸਾਡੇ ਪਰਸੈਪਸ਼ਨ ਹੀ ਰਹੀ ਹੈ ਕਿ ਸੰਗਰੂਰ ਦੇ ਬਰਨਾਲਾ ਮਤਲਬ ਜ਼ਿਲ੍ਹਾ ਅੱਡ ਬਣ ਗਿਆ, ਪਹਿਲਾਂ ਤਾਂ ਇੱਕੋ ਹੀ ਜ਼ਿਲ੍ਹਾ ਸੀਗਾ।
ਜੀ
ਸੋ ਇਸ ਹਲਕੇ ਦੇ ਸੀਐਮ ਢੀਂਡਸੇ ਹੁੰਦੇ ਸੀ, ਉਹਨਾਂ ਦੇ ਕਹੇ ਬਿਨਾਂ ਪੱਤਾ ਨਹੀਂ ਸੀ ਹਿਲਦਾ ਹੈਗਾ। ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਉਹਨਾਂ ਨੂੰ ਫੁੱਲ ਮਤਲਬ ਇੱਥੇ ਜਿਹੜੀਆਂ ਪਾਵਰਾਂ ਦਿੱਤੀਆਂ ਹੋਈਆਂ ਸੀਗੀਆਂ, ਕੋਈ ਇੱਥੇ ਅਫਸਰ ਲੱਗਣਾ, ਕੋਈ ਈਵਨ ਥਾਣੇਦਾਰ ਤੱਕ ਵੀ, ਮਤਲਬ ਜੇ ਕਿਸੇ ਦੀ ਬਦਲੀ ਹੋਣੀ ਆ, ਕੋਈ ਤਹਿਸੀਲਦਾਰ ਆ ਜਾਂ ਕੋਈ ਆ, ਉਹ ਸਾਰੇ ਢੀਂਡਸਾ ਪਰਿਵਾਰ ਦੀ ਮਰਜ਼ੀ ਜਾਂ ਉਹਦੇ ਸਮਰਥਕਾਂ ਦੀਆਂ ਸਿਫਾਰਸ਼ਾਂ ਤੇ ਹੁੰਦੇ ਸੀਗੇ। ਸੋ ਹੁਣ ਜਿਹੜੇ ਧੜੇ ਨੇ ਐਡਾ ਵੱਡਾ ਰਾਜ ਭਾਗ ਹੰਢਾਇਆ ਹੋਵੇ ਤੇ ਉਹਦੀਆਂ ਜੜ੍ਹਾਂ ਤਾਂ ਮਜ਼ਬੂਤ ਹੋਣਗੀਆਂ ਹੀ ਨਾ, ਬਹੁਤ ਬੰਦੇ ਨੇ ਉਹਨਾਂ ਦੇ ਨਾਲ ਜੁੜੇ ਹੋਏ ਉਸ ਪਰਿਵਾਰ ਦੇ ਨਾਲ।
ਜੀ
ਸੋ ਉਹ ਹੁਣ ਕਰਨਗੇ ਕੀ, ਵੱਡੀ ਗੱਲ ਇਹ ਹੈਗੀ, ਕਿੱਧਰ ਜਾਊਗਾ ਉਹ, ਇਹ ਇਹ ਸਵਾਲ ਬਹੁਤ ਅਹਿਮ ਹੈ ਔਰ ਹਰੇਕ ਬੰਦੇ ਦੇ ਮਨ ਦੇ ਵਿੱਚ ਹੈ ਵੀ ਉਹ ਅਸਲ ਉਹ ਉਹ ਕੀ ਕਰਨਗੇ।
ਜੀ
ਉਹ ਉਹਦੇ ਵਿੱਚ ਹੁਣ ਦੋ ਗੱਲਾਂ, ਇੱਕ ਤਾਂ ਮਤਲਬ ਜਿਹੜੇ ਸਿਆਸੀ ਆਗੂ ਹੁੰਦੇ ਆ, ਇਹਨਾਂ ਨੂੰ ਇਹ ਹੁੰਦਾ ਹੈ ਕਿ ਜੇ ਕੋਈ ਬਾਹਰਲਾ ਆਗੂ ਆ ਕੇ ਚੋਣ ਲੜਦਾ, ਜਿਵੇਂ Sukhpal Singh Khaira ਚੋਣ ਲੜ ਰਿਹਾ ਹੈਗਾ, ਉਹਨੇ ਆਹੀ ਚੋਣ ਲੜਨੀ ਆ, ਉਸ ਤੋਂ ਬਾਅਦ ਉਹ ਸਥਾਪਿਤ ਤਾਂ ਨਹੀਂ ਹੋਣਾ, ਉਹ ਜਾਊ ਆਪਣੇ ਹਲਕੇ ਚਲਿਆ ਜਾਣਾ ਉਹਨੇ, ਉਸ ਤੋਂ ਬਾਅਦ ਉਹਨੇ ਆਉਣਾ ਨਹੀਂ ਹੈਗਾ।
ਜੀ
ਸੋ ਇਹ ਇਹ ਇਹਨਾਂ ਨੂੰ ਬਹੁਤਾ ਖਤਰਾ ਨਹੀਂ ਹੁੰਦਾ, ਉਸ ਤਰ੍ਹਾਂ ਦੀ ਇਹ ਮਦਦ ਕਰ ਦਿੰਦੇ ਆ ਸਿਆਸੀ ਆਗੂ ਵੀ। ਇਹ ਇਹ ਡਰਦੇ ਹੁੰਦੇ ਆ ਵੀ ਜਿਹੜਾ ਇੱਥੇ ਬੰਦਾ ਜਿੱਤ ਗਿਆ, ਪੱਕੇ ਪੈਰ ਲੱਗ ਗਏ ਉਹਦੇ, ਉਹ ਪੱਟਣਾ ਔਖਾ ਹੈਗਾ ਸਾਡੇ ਹਲਕੇ ਦੇ ਵਿੱਚ।
ਜੀ
ਬਾਹਰਲਾ ਬੰਦਾ ਆ ਜਿੱਤ ਗਿਆ, ਉਹ ਸਾਲ ਚਾਰ ਸਾਲ ਦੋ ਸਾਲ ਉਹਨੇ ਚਲੇ ਜਾਣਾ ਹੁੰਦਾ ਗਾ, ਉਹਦਾ ਉਹਦਾ ਕੋਈ ਬਹੁਤਾ ਫਰਕ ਨਹੀਂ ਹੁੰਦਾ, ਉਹ ਜਾਂਦਾ ਨਹੀਂ ਹੈਗਾ ਉੱਥੇ। ਸੋ Sukhpal Singh Khaira ਵਾਲਾ ਪਾਸਾ ਵੀ ਮਤਲਬ ਦੇਖ ਰਹੇ ਨੇ ਲੋਕ ਵੀ ਸ਼ਾਇਦ ਉਹਨਾਂ ਦੀ ਮਦਦ ਕਰਦੇ ਨੇ ਕਿ ਬਾਹਰੀ ਬੰਦਾ ਗਾ, ਇੱਕ ਵਾਰ ਜਿੱਤ ਗਿਆ ਚਲਾ ਜਾਊਗਾ। ਦੂਸਰੇ ਪਾਸੇ ਇਹ ਗੱਲ ਹੁਣ ਇਹ ਆਉਂਦੀ ਹੈ ਵੀ ਉਹ ਮੀਤ ਹੇਅਰ ਦੀ ਵੀ ਮਦਦ ਕਰ ਸਕਦੇ ਨੇਗੇ, ਕਿਉਂਕਿ ਮੀਤ ਹੇਅਰ ਦੇ ਤੇ ਜਿਹੜਾ ਪਰਮਿੰਦਰ ਸਿੰਘ ਢੀਂਡਸੇ ਦੇ ਸਹੁਰਾ ਪਰਿਵਾਰ ਹੈ ਉਹ ਤਕਰੀਬਨ ਇੱਕੋ ਹੀ ਆ, ਚਾਹੇ ਉਹ ਵੱਖ-ਵੱਖ ਨੇਗੇ। ਉਹ ਮਤਲਬ ਸੰਧੂ ਪਰਿਵਾਰ ਚ ਵਿਆਹਿਆ ਹੈਗਾ ਪਰਮਿੰਦਰ ਸਿੰਘ ਢੀਂਡਸਾ ਤੇ ਇਹ ਜਿਹੜਾ ਹੈਗਾ ਵਿਆਹਿਆ ਹੋਇਆ ਬਾਜਵਾ ਪਰਿਵਾਰ ਦੇ ਵਿੱਚ, ਤੇ ਪਰ ਉਹਨਾਂ ਦੇ ਕਾਰੋਬਾਰ ਆ ਜਿਹੜਾ ਉਹ ਕਹਿੰਦੇ ਵੀ ਇਕੱਠਾ ਹੀ ਆ, ਸਾਰਾ ਕਾਰੋਬਾਰ ਇੱਕੋ ਹੀ ਆ ਔਰ ਉਹ ਬੀਜੇਪੀ ਦੇ ਨਾਲ ਵੀ ਜੁੜਿਆ ਹੋਇਆ ਪਰਿਵਾਰ ਹੈਗਾ, ਇਹਦਾ ਸਹੁਰਾ ਪਰਿਵਾਰ ਆ ਜਿਹੜਾ।
ਜੀ।
ਸੋ ਉਸ ਪਾਸੇ ਵੱਲ ਵੀ ਦੇਖਿਆ ਜਾਂਦਾ ਵੀ ਸ਼ਾਇਦ ਕੋਈ ਇਸ ਤਰ੍ਹਾਂ ਦਾ ਵੀ ਹੋ ਸਕਦਾ ਹੈ ਵੀ ਉਹ ਉਹ ਜਿਹੜੀਆਂ ਰਿਸ਼ਤੇਦਾਰੀਆਂ ਕਿਤੇ ਨਾ ਕਿਤੇ ਉਹ ਵੀ ਕੰਮ ਆ ਜਾਣ। ਪਰ ਉਹ ਦੂਸਰੀ ਗੱਲ ਇਹ ਵੀ ਹੈ ਵੀ ਜੇ ਮੀਤ ਹੇਅਰ ਤੋਂ ਐਮਪੀ ਬਣਦਾ ਤਾਂ ਉਹ ਮਤਲਬ ਉਹਨਾਂ ਦੇ ਲਈ ਤਾਂ ਫਿਰ ਉਹ ਪੱਕਾ ਆਗੂ ਇੱਕ ਹਲਕੇ ਦੇ ਵਿੱਚ ਪੈਦਾ ਹੋ ਗਿਆ ਨਾ, ਵੱਡਾ ਆਗੂ। ਤੇ ਇਹ ਇਹ ਫਿਰ ਢੀਂਡਸਾ ਪਰਿਵਾਰ ਸ਼ਾਇਦ ਇਸ ਪਾਸੇ ਵੱਲ ਸੋਚੂਗਾ ਵੀ ਉਹ ਕੋਈ ਬਰਾਬਰ ਦਾ ਇੱਥੇ ਬੰਦਾ ਖੜਾ ਹੋਣ ਦੇਣਾ ਚਾਹੁੰਦੇ ਜਾਂ ਨਹੀਂ ਦੇਣਾ ਚਾਹੁੰਦੇ, ਇਹ ਵੀ ਦੇਖਣ ਲੱਗਾ। ਸੋ ਇਸ ਵੇਲੇ ਢੀਂਡਸਾ ਪਰਿਵਾਰ ਦੇ ਨਾਲ ਬਰਨਾਲਾ ਪਰਿਵਾਰ ਵੀ ਹੈ, ਹੋਰ ਵੀ ਬਹੁਤ ਸਾਰੇ ਮਤਲਬ ਜਿਹੜੇ ਅਸੀਂ ਕਹਿ ਸਕਦੇ ਹੈਗੇ ਅਕਾਲੀ ਨੇਗੇ, ਉਹ ਵੱਡੇ ਅਕਾਲੀ ਆਗੂ ਜਿਨ੍ਹਾਂ ਦੇ ਆਧਾਰ ਵਾਲੇ ਅਕਾਲੀ ਆਗੂ ਨੇਗੇ, ਉਹ ਢੀਂਡਸਾ ਪਰਿਵਾਰ ਦੇ ਨਾਲ ਜੁੜੇ ਹੋਏ ਆ। ਹੁਣ ਇਹ ਦੇਖਣਾ ਵੱਡਾ ਫਰਕ ਪਾਉਣਗੇ ਉਹ ਵੀ ਕਿੱਧਰ ਨੂੰ ਜਾਂਦੇ ਨੇ, ਕੀ ਮਾਨ ਸਾਹਿਬ ਵੱਲ ਹੀ ਜਾਂਦੇ, ਜਿਵੇਂ ਪਿਛਲੀ ਵਾਰ ਇਹ ਵੀ ਕਿਹਾ ਜਾਂਦਾ ਪਿਛਲੀ ਵਾਰ ਉਹ ਮਾਨ ਸਾਹਿਬ ਦੀ ਮਦਦ ਹੀ ਕਰ ਗਏ ਸੀਗੇ ਸਾਰੇ, ਸੋ ਇਸ ਵਾਰ ਉੱਧਰ ਵੀ ਜਾ ਸਕਦੇ ਨੇ। ਹੁਣ ਅਸਲ ਦੇ ਵਿੱਚ ਲੱਗਦਾ ਇਹ ਹੈ ਵੀ ਇਹ ਜਿਵੇਂ ਜਿਵੇਂ ਸਮੀਕਰਨ ਨੇੜੇ ਜਾਣਗੇ ਨਾ, ਉਦੋਂ ਬਾਅਦ ਹੀ ਇਹ ਮਤਲਬ ਸਮੀਕਰਨ ਬਣਨੇ, ਜਿਵੇਂ ਜਿਵੇਂ ਚੋਣਾਂ ਦਾ ਸਮਾਂ ਨੇੜੇ ਆਊਗਾ।
ਜੀ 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 ਹਾਂ ਬਿਲਕੁਲ ਸੰਧੂ ਸਾਹਿਬ, ਚਲੋ ਕੋਈ ਗੱਲ ਨਹੀਂ, ਜਦੋਂ ਗੱਲਾਂ ਥੋੜ੍ਹੀਆਂ ਜਿਹੀਆਂ ਹੋਰ ਸਾਫ਼ ਹੋਣਗੀਆਂ ਆਪਾਂ ਫਿਰ ਦੁਬਾਰਾ ਗੱਲਬਾਤ ਕਰ ਲਾਂਗੇ ਕਿਸੇ ਦਿਨ ਦੇ ਲਈ।
ਹੌਲੀ ਹੌਲੀ ਗੱਲਾਂ ਕਲੀਅਰ ਹੋਣਗੀਆਂ।
ਤੇ ਅੱਜ ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ
ਜੀ, ਧੰਨਵਾਦ। ਸੋ ਇਹ ਸਨ Jagsir Singh Sandhu ਜਿਹੜੇ ਸੰਗਰੂਰ ਤੋਂ ਆਪਣੇ ਨਾਲ ਜੁੜੇ ਸੀ। ਸੰਗਰੂਰ ਦੀ ਸਥਿਤੀ ਕੀ ਆ, ਕਿਸ ਤਰ੍ਹਾਂ ਦਾ ਮਾਹੌਲ ਆ ਉੱਥੇ, ਸਾਰੀਆਂ ਗੱਲਾਂ ਬਾਤਾਂ ਉਹਨਾਂ ਨੇ ਖੋਲ੍ਹ ਕੇ ਰੱਖੀਆਂ। ਸੋ ਉਮੀਦ ਕਰਦੇ ਤੁਸੀਂ ਇਸ ਐਪੀਸੋਡ ਨੂੰ ਪਸੰਦ ਕਰੋਗੇ ਤੇ ਇਹਨੂੰ ਅੱਗੇ ਵੀ ਸ਼ੇਅਰ ਕਰਿਓ। ਦੁਬਾਰਾ ਕਿਸੇ ਨਵੇਂ ਐਪੀਸੋਡ ਦੇ ਵਿੱਚ ਫਿਰ ਜੁੜਾਂਗੇ। ਸਾਰਿਆਂ ਨੂੰ ਦੁਬਾਰਾ ਫਿਰ ਤੋਂ ਸਤਿ ਸ੍ਰੀ ਅਕਾਲ।